ਤੁਹਾਨੂੰ ਦੱਸ ਦਈਏ ਕਿ ਜਿਹੜਾ ਜੰਗਲੀ ਸੂਅਰ ਹੈ ਉਹਦਾ ਬੱਕਰਾ ਬਣਾ ਕੇ ਵੇਚਿਆ ਜਾਂਦਾ। ਤੁਸੀਂ ਹੁਣ ਮੀਟ ਖਾਂਦੇ ਹੋ, ਧਿਆਨ ਰੱਖਿਓ ਕਿ ਤੁਹਾਨੂੰ ਜੰਗਲੀ ਸੂਅਰ ਦਾ ਬੱਕਰਾ ਬਣਾ ਕੇ ਨਾ ਵੇਚ ਦੇਣ। ਸੂਅਰ ਦਾ ਕੀ ਬਣਾ ਕੇ ਵੇਚਦੇ ਕੀ ਨੇ ਇਹ ਸੂਰਾਂ ਦਾ ਬਣਾ ਕੇ ਫਿਰ?
ਉਹਨਾਂ ਦੇ ਬੱਕਰਾ ਬਣਾ ਕੇ ਵੇਚਦੇ, ਛਿੱਲ ਕੇ, ਕਦੇ ਟਿੱਕਾ ਕੱਢਦੇ, ਕਦੇ ਕੁਛ ਕੱਢਦੇ ਇਹ।
ਅੱਛਾ, ਮਤਲਬ ਸ- ਜੰਗਲੀ ਸੂਅਰ ਨੂੰ ਬੱਕਰਾ ਕਹਿ ਕੇ ਵੇਚ ਦਿੰਦੇ ਨੇ।
ਜੀ ਹਾਂਜੀ।
ਗੱਲ ਆ।
ਵੀ ਧਰ ਧਰਮ ਦੇ ਖਿਲਾਫ ਐਦਾਂ ਕੋਈ ਕੰਮ ਨਹੀਂ ਹੋਣਾ ਚਾਹੀਦਾ। ਕੱਲ ਨੂੰ ਕੋਈ ਧਰਮ ਦੇ ਖਿਲਾਫ ਕੋਈ ਗੱਲ ਮੁੱਦਾ ਵੱਧ ਗਿਆ, ਕੌਣ ਜ਼ਿੰਮੇਦਾਰ ਹੈਗਾ? ਪ੍ਰਸ਼ਾਸਨ ਜ਼ਿੰਮੇਦਾਰ ਹੈਗਾ ਜਾਂ ਸੂਰ ਵੇਚਣ ਵਾਲੇ ਜ਼ਿੰਮੇਦਾਰ ਹੈਗੇ ਨੇ? ਇਹ ਪਤਾ ਨਹੀਂ ਕਿੱਥੋਂ ਆਉਂਦਾ। ਜੰਗਲੀ ਸੂਰਾਂ ਤੇ ਬੈਨ ਆ, ਜਿੱਥੋਂ ਵੀ ਆਉਂਦਾ ਉਹਨਾਂ ਨੂੰ ਰੋਕ ਰੋਕ ਕਰਨੀ ਚਾਹੀਦੀ ਜੰਗਲੀ ਸੂਰਾਂ ਤੇ, ਕਿਉਂਕਿ ਜੰਗਲੀ ਜਾਨਵਰ ਮਾਰਨਾ ਕਾਨੂੰਨ ਦੇ ਖਿਲਾਫ ਹੈਗਾ।
ਹਾਂ ਹੂੰ ਹੂੰ
ਇਹ ਜੰਗਲੀ ਸੂਰ ਮਾਰ ਕੇ ਉਹ ਚੋਂ ਕਮਾਈ ਕਰਕੇ ਵੱਡੇ ਪੱਧਰ ਤੇ ਕਮਾਈ ਕਰਦੇ ਨੇ, ਕਿਉਂਕਿ ਜੰਗਲੀ ਮਿਲਦਾ ਉਹਨਾਂ ਸਸਤਾ, ਜਿਹੜਾ ਫਾਰਮੀ ਸੂਰ ਹੈਗਾ ਮਹਿੰਗਾ।
ਹੂੰ ਹੂੰ
ਉਹ ਕਮਾਈ ਕਰਨ ਵਾਸਤੇ ਜੰਗਲੀ ਸੂਰਾਂ ਦੀ ਜਾਨ ਲਈ ਜਾਂਦੇ। ਕਾਰਵਾਈ ਦੇਖੋ ਜੀ, ਮੇਨ ਸਭ ਤੋਂ ਵੱਡਾ ਕੈਪਟ ਅਫਸਰ ਨਾਲ ਮਿਲੇ ਹੁੰਦੇ ਆ।
ਹੂੰ
ਜਿਹੜਾ ਛੋਟੇ ਲੋਕ ਨੇ, ਇੱਕ ਦੋ ਸੂਰ ਵੱਢਣ ਵਾਲੇ, ਉਹਨਾਂ ਨੂੰ ਤਾਂ ਅਫਸਰ ਬੰਦਿਸ਼ ਪਾ ਲੈਂਦੇ ਨੇ।
ਹੂੰ ਹੂੰ
ਜਿਹੜੇ ਵੱਡੇ ਮਾਫੀਆ ਨੇ, ਵੱਡੇ ਪੱਧਰ ਤੇ ਕੰਮ ਕਰਦੇ ਨੇ, ਉਹ ਅਫਸਰਾਂ ਮਿਲੀ ਭੁਗਤ ਨਾਲ ਇਹ ਕੰਮ ਹੁੰਦਾ ਜੰਗਲੀ ਸੂਰਾਂ ਦਾ।
ਹੂੰ ਮਤਲਬ
ਸਾਰੇ ਦੱਸੋ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਇਹ ਜੋ ਤੁਸੀਂ ਪਿੱਛੇ ਦੇਖ ਰਹੇ ਹੋ, ਜੋ ਸ਼ੈਲਟਰ ਸਲਾਟਰ ਹਾਊਸ ਜਿਹੜਾ ਦੇਖ ਰਹੇ ਹੋ, ਉਹਦੇ ਵਿੱਚ ਜਿਹੜੇ ਨੇ ਜੰਗਲੀ ਸੂਅਰ ਵੱਢੇ ਜਾ ਰਹੇ ਨੇ। ਜੰਗਲੀ ਸੂਅਰ ਜਿਹੜੇ ਨੇ ਇੱਕ ਤਰ੍ਹਾਂ ਬੈਨ ਕੀਤੇ ਹੋਏ ਨੇ, ਲੇਕਿਨ ਇੱਥੇ ਗੱਲ ਕੀਤੀ ਜਾਵੇ ਡੀਐਫਓ ਦੀ ਕਿ ਡੀਐਫਓ ਨੂੰ ਨੌਲੇਜ ਨਹੀਂ ਹੈ ਕਿ ਇਸ ਮਾਮਲੇ ਦੀ ਕਿ ਜੰਗਲੀ ਸੂਅਰ ਵੱਢੇ ਜਾ ਰਹੇ ਨੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਅੱਜ ਤੋਂ ਸਾਲ ਪਹਿਲਾਂ ਇਸੀ ਸਲਾਟਰ ਹਾਊਸ ਦੇ ਉੱਤੇ ਰੇਡ ਹੋਈ ਸੀ। ਰੇਡ ਹੋਣ ਤੋਂ ਬਾਅਦ ਕੀ ਗੁੱਪ ਚੁੱਪ ਹੋਈ ਕਿ ਕਿਹੜੇ ਉਹ ਚੋਰ ਮੋਰੀ ਦੇ ਰਾਹੀਂ ਜਿਹੜਾ ਪੈਸਾ ਗਿਆ ਕਿ ਉਹ ਰਾਜ਼ੀਨਾਮਾ ਹੋ ਗਿਆ। ਲੇਕਿਨ ਅ, ਸਾਡੇ ਕੋਲ ਸ਼ਿਕਾਇਤਕਰਤਾ ਕੋਲ ਪਹੁੰਚੇ ਨੇ, ਜੋ ਦੱਸਦੇ ਨੇ, ਗੱਲਬਾਤ ਵੀ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੋਨੀ ਹੈ ਜੀ।
ਜੋਨੀ ਭਾਜੀ, ਇਹ ਸਲਾਟਰ ਹਾਊਸ ਦੇ ਵਿੱਚ ਕਿੰਨੇ ਕੁ ਸੂਅਰ ਨੇ ਜੰਗਲੀ?
ਇੱਥੇ ਹੋਣੇ ਜੀ ਚਾਲੀ ਪੰਜਾਹ ਹੋਣੇ ਆ, ਸੱਤਰ ਅੱਸੀ ਆਏ ਸੀ ਸਵੇਰੇ।
ਅੱਛਾ, ਇਹ ਲਗਾਤਾਰ ਜੰਗਲੀ ਸੂਅਰ ਵੱਢਦਾ?
ਵੱਢਦੇ ਆ ਜੀ, ਵੱਢਦੇ ਆ ਤੇ ਜੰਗਲੀ ਸੂਰ ਹੀ ਵੱਢਦੇ ਆ। ਇਹਦਾ ਹੀ ਕਾਰੋਬਾਰ ਹੈਗਾ, ਬੱਕਰਾ ਬੁੱਕਰਾ ਬਣਾ ਕੇ ਦਿੰਦੇ ਆ ਇਹ।
ਨਹੀਂ, ਇਹਦੇ ਤੇ ਪਹਿਲੇ ਵੀ ਕਾਰਵਾਈ ਹੋਈ ਸੀ, ਆਈ ਸਲਾਟਰ ਹਾਊਸ ਤੇ ਪਹਿਲੇ ਵੀ ਕਾਰਵਾਈ ਹੋਈ ਸੀਗੀ, ਫਿਰ ਪਹਿਲੇ ਕਿਹੜੀ ਇਹਨਾਂ ਦੀ ਸੈਟਿੰਗ ਹੋ ਗਈ?
ਪਤਾ ਨਹੀਂ ਜੀ ਪਹਿਲਾਂ ਅਫਸਰਾਂ ਨਾਲ ਕੀ ਸੈਟਿੰਗ ਹੋਈ ਇਹਨਾਂ ਦੀ।
ਹੂੰ
ਕੋਈ ਕਹਿੰਦਾ ਵੀ ਅਫਸਰ ਖਰੀਦ ਲਏ ਮੈਂ, ਬਈ ਮੇਰਾ ਤਾਂ ਇਦਾਂ ਹੀ ਚੱਲਣਾ ਕੰਮ, ਮੈਂ ਲੋਕਾਂ ਨੂੰ ਕੰਮ ਨਹੀਂ ਕਰਨ ਦੇਣਾ ਹੋਰ।
ਹੂੰ ਮਤਲਬ ਜੰਗਲੀ ਸੂਅਰ ਵੱਢ ਸਕਦੇ ਨੇ ਆਹ?
ਨਹੀਂ ਜੀ ਨਹੀਂ, ਜੰਗਲੀ ਸੂਰ ਤਾਂ ਨਹੀਂ ਵੱਢ ਸਕਦੇ।
ਤੇ ਸਰਕਾਰ ਦੇ ਵਿਭਾਗ ਦੇ ਕਰਮਚਾਰੀ ਕਿੱਥੇ ਨੇ?
ਉਹ ਤਾਂ ਦੇਖੋ ਜੀ ਹੁਣ ਸਰਕਾਰ ਦੇ ਕਰਮਚਾਰੀ ਉਹਨਾਂ ਉਹਨਾਂ ਨੂੰ ਪਤਾ ਹੋਣਾ ਕਰਮਚਾਰੀਆਂ ਨੂੰ।
ਕੀ ਪਹਿਲੇ ਸੈਟਿੰਗ ਹੋ ਗਈ? ਕਿਹੜੀ ਚੋਰ ਮੋਰੀ ਦਾ ਸੀ? ਜੇ ਕੋਈ ਪੈਸਾ ਪੂਸਾ ਦਿੱਤਾ ਹੋਣਾ ਤਾਂ ਹੀ ਫੈਸਲਾ ਹੋ ਗਿਆ।
ਆ ਤਾਂ ਹੀ ਫੈਸਲਾ ਹੋਊਗਾ ਜੀ, ਕੋਈ ਆਪਾਂ ਚੋਰ ਨੂੰ ਕੁਛ ਦੇ ਕੇ ਖਰੀਦਾਂਗੇ ਤਾਂ ਹੀ ਚੋਰ ਨੂੰ ਛੱਡੂਗਾ।
ਤੁਹਾਡਾ ਵੀ ਕੰਮ ਸੂਰਾਂ ਦਾ ਹੈਗਾ ਵਾ, ਤੁਸੀਂ ਕਿਹੜਾ ਸੂਰ ਵੱਢਦੇ ਹੋ?
ਅਸੀਂ ਤਾਂ ਫਾਰਮੀ ਸੂਰ ਵੱਢਦੇ ਆ ਜੀ।
ਤੇ ਇਹ ਜੰਗਲੀ ਸੂਰ ਆਂਦਾ ਕਿੱਥੋਂ ਆ?
ਬਈ ਇਹਦਾ ਨਹੀਂ ਪਤਾ ਜੀ ਕਿਹੜੀ ਅਲੱਗ-ਅਲੱਗ ਸਟੇਟਾਂ ਤੋਂ ਆਉਂਦਾ ਵਾ, ਕਿੱਥੋਂ ਆਉਂਦਾ ਵਾ, ਇਹਦੇ ਬਾਰੇ ਨਹੀਂ ਪਤਾ ਜੀ।
ਹੂੰ ਇਹ ਤੁਹਾਡੀ ਬਰਾਦਰੀ ਦੇ ਹੀ ਬੰਦੇ ਨੇ ਨਾ?
ਹਾਂਜੀ, ਹੈਗੇ ਸਾਡੀ ਬਰਾਦਰੀ ਦੇ ਬੰਦੇ ਨੇ, ਪਰ ਹੁਣ ਜਿਹਦਾ ਵੱਡਾ ਕਾਰੋਬਾਰ ਹੋਊਗਾ ਉਹਨੂੰ ਆਪਣੇ ਕਾਰੋਬਾਰ ਦਾ ਆਪ ਪਤਾ ਹੋਊਗਾ ਜੀ, ਹੁਣ ਕੀ ਪਤਾ ਕਿੱਥੋਂ ਆਉਂਦਾ ਮਾਲ, ਕਿੱਥੋਂ ਨਹੀਂ ਆਉਂਦਾ।
ਹੂੰ ਮ- ਮਤਲਬ ਤੁਸੀਂ ਉਹ ਜੰਗਲੀ ਸੂਅਰ ਬਚਾਉਣਾ ਚਾਹੁੰਦੇ ਹੋ?
ਨਹੀਂ ਨਹੀਂ, ਬਚਾਉਣਾ ਤਾਂ ਕਿਉਂ ਚਾਹੁੰਦੇ ਆ ਜੀ ਅਸੀਂ ਤਾਂ।
ਮਤਲਬ ਕਹਿਣ ਦਾ ਮਤਲਬ ਕਿ ਉਹਨਾਂ ਜੀਵਨ ਬਚਾਉਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਮਤਲਬ ਆਹ ਨਹੀਂ ਕਹਿ ਰਿਹਾ ਬਚਾਉਣਾ ਚਾਹੁੰਦੇ ਹੋ, ਉਹ ਨਹੀਂ ਮੈਂ ਕਹਿ ਰਿਹਾ ਕਿ ਉਹਨੂੰ ਬਚਾਉਣਾ ਚਾਹੁੰਦੇ ਹੋ, ਕਾਰਵਾਈ ਚਾਹੁੰਦੇ ਹੋ।
ਹਾਂਜੀ ਹਾਂਜੀ, ਕਾਰਵਾਈ ਬਣ ਜੋ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਬਣਨੀ ਚਾਹੀਦੀ ਹੈ ਜੀ।
ਅੱਛਾ, ਜਿਹੜੀ ਕਾਨੂੰਨੀ ਕਾਰਵਾਈ ਬਣਨੀ ਚਾਹੀਦੀ ਹੈ। ਕਿ ਪਹਿਲੇ ਫਿਰ ਜਿਹੜੀ ਸੈਟਿੰਗਾਂ ਹੋ ਗਈਆਂ, ਉਹ ਸੈਟਿੰਗਾਂ ਹੋਣੀਆਂ ਚਾਹੀਦੀਆਂ?
ਨਹੀਂ ਜੀ ਨਹੀਂ, ਕੋਈ ਸੈਟਿੰਗ ਨਹੀਂ ਚਾਹੀਦੀ।
ਹੂੰ ਤੇ ਸੂਰਾਂ ਦਾ ਕੀ ਬਣਾ ਕੇ ਵੇਚਦੇ ਨੇ? ਆ ਬਾਬੂ ਰਾਮ, ਬਾਬੂ ਰਾਮ ਕੌਣ ਨੇ ਫਿਰ?
ਬਾਬੂ ਰਾਮ ਮੇਰੇ ਭਰਾ ਜੀ ਆ ਗਏ।
ਸੂਰਾਂ ਦਾ ਕੀ ਬਣਾ ਕੇ ਵੇਚਦੇ ਕੀ ਨੇ ਇਹ ਸੂਰਾਂ ਦਾ ਬਣਾ ਕੇ ਫਿਰ?
ਉਹਨਾਂ ਦੇ ਬੱਕਰਾ ਬਣਾ ਕੇ ਵੇਚਦੇ, ਛਿੱਲ ਕੇ ਕਦੇ ਟਿੱਕਾ ਕੱਢਦੇ, ਕਦੇ ਕੁਛ ਕੱਢਦੇ ਇਹ।
ਅੱਛਾ, ਮਤਲਬ ਸ- ਜੰਗਲੀ ਸੂਅਰ ਨੂੰ ਬੱਕਰਾ ਕਹਿ ਕੇ ਵੇਚ ਦਿੰਦੇ ਨੇ।
ਹਾਂਜੀ,
ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਹੜਾ ਜੰਗਲੀ ਸੂਅਰ ਹੈ ਉਹਦਾ ਬੱਕਰਾ ਬਣਾ ਕੇ ਵੇਚਿਆ ਜਾਂਦਾ। ਤੁਸੀਂ ਹੁਣ ਮੀਟ ਖਾਂਦੇ ਹੋ, ਧਿਆਨ ਰੱਖਿਓ ਕਿ ਤੁਹਾਨੂੰ ਜੰਗਲੀ ਸੂਅਰ ਦਾ ਬੱਕਰਾ ਬਣਾ ਕੇ ਨਾ ਵੇਚ ਦੇਣ। ਲੇਕਿਨ ਚਸ਼ਮਦੀਦ ਸਾਡੇ ਨਾਲ ਮੌਜੂਦ ਹੈ। ਇਹ ਦੁਕਾਨ ਹੈ ਕਿ ਸ਼ੈਲਟਰ ਹਾਊਸ ਹੈ ਕਿੱਥੇ? ਸਲਾਟਰ ਹਾਊਸ
ਢੋਲੇਵਾਲ
ਤੇ ਇਹ ਕਰਦੇ ਕੀ ਨੇ? ਇਹ ਬੱਕਰੇ ਨੂੰ, ਅ, ਸੂਅਰ ਨੂੰ ਬੱਕਰਾ ਬਣਾਉਂਦੇ ਨੇ।
ਜੀ।
ਕੀ ਕੀ ਬਣਾਉਂਦੇ ਨੇ ਬੱਕਰੇ ਦਾ?
ਬੱਕਰਾ ਇੱਕ ਚਾਂਪਾ ਟਿੱਕੇ ਬਣਾਉਂਦੇ ਇਹ, ਤਾਂ ਇਹ ਜਾਂਦਾ ਫੈਕਟਰੀ ਫੁਕਟਰੀ 'ਚ ਮਾਲ ਸਾਰਾ ਇਹਨਾਂ ਦਾ।
ਹੂੰ ਲੇਕਿਨ ਜੰਗਲੀ ਸੂਅਰ ਦਾ ਬਹਿਣ ਹੈ ਯਾਰ।
ਤਾਂ ਬਹਿਣ ਹੈਗਾ, ਮਾ ਹਟਦੇ ਨਹੀਂ ਇਹ।
ਕੀ ਫਿਰ ਇਹ ਮਤਲਬ ਇਹ ਕਿਸ ਤਰ੍ਹਾਂ ਫਿਰ ਸੈਟਿੰਗ ਹੁੰਦੀ ਹੈ ਡੀਐਫਓ ਜਾਂ ਅ, ਸਰਕਾਰੀ ਵਿਭਾਗ ਨਾਲ?
ਹਾਂਜੀ, ਉਹ ਸੈਟਿੰਗ ਹੋਣੀ, ਉਹ ਸੈਟਿੰਗ ਹੋਣੀ ਤਾਂ ਹੀ ਕਰ ਰਹੇ, ਨਹੀਂ ਤਾਂ ਇੱਦਾਂ ਕੌਣ ਕਰ ਦੂਗਾ, ਦ- ਦੱਸੋ ਤੁਸੀਂ।
ਅੱਛਾ, ਬਿਨਾਂ ਸੈਟਿੰਗ ਦੇ ਕੰਮ ਨਹੀਂ ਹੁੰਦਾ।
ਨਹੀਂ, ਬਿਨਾਂ ਸੈਟਿੰਗ ਤੋਂ ਕਿੱਦਾਂ ਕੰਮ ਹੋ ਜਾਊਗਾ ਜੀ?
ਤੇ ਅੱਜ ਤੁਸੀਂ ਬਾਹਰ ਆ ਗਏ ਹੋ, ਜੋ ਪਿਛਲੀ ਰੇਡ ਹੋਈ ਸੀ ਉਦੋਂ ਤੁਸੀਂ ਰਾਜੀਨਾਮੇ ਦੇ ਸੀਗੇ।
ਨਹੀਂ ਸਰ ਜੀ, ਸਾ- ਸਾਡੇ ਨਾਲ ਕੋਈ ਰੇਟ ਨਹੀਂ। ਉਹਨਾਂ ਜਿਹੜਾ ਖੰਨਾ ਹੈ ਮੀਟ ਵਾਲਾ, ਉਹਨਾਂ ਦਾ ਰੇਟ ਹੋਈ ਸੀ, ਉਹਨਾਂ ਖੰਨੇ ਦੀ ਰੇਟ ਹੋਈ ਸੀ।
ਹਾਂ, ਇੱਧਰ ਆਓ ਯਾਰ। ਹਾਂਜੀ,
ਖੰਨੇ ਅ, ਇੱਕ ਸੀਗਾ ਉਹ ਹਰਵਿੰਦਰ ਹਰਵਿੰਦਰ ਨਾਮ ਫਾਰਮ ਦਾ, ਉਹਨਾਂ ਉਹਨਾਂ ਦੀ ਸੈਟਿੰਗ ਹੋਈ ਸੀ, ਉਹਨਾਂ ਉਹਨਾਂ ਕ- ਕੀਤਾ ਜੀ ਰਾਜੀਨਾਮਾ।
ਹਾਂ, ਮਤਲਬ ਪੈਸਾ ਚੱਲਦਾ।
ਹਾਂਜੀ।
ਪਹਿਲਾਂ ਫਾਰਮ ਵਾਲਿਆਂ ਦਾ ਰੌਲਾ ਸੀਗਾ।
ਨਹੀਂ, ਇਹ ਫਾ- ਇਹ ਆਂਦਾ ਕਿੱਥੋਂ ਆ ਫਿਰ ਸਾਰਾ ਸਮਾਨ?
ਇਹ ਰਾਜਸਥਾਨ ਸਾਈਡ ਤੋਂ ਆਉਂਦਾ ਜੀ, ਇਹ ਹੋਰ ਆਸੇ ਪਾਸੇ ਕਿਤੋਂ।
ਹੂੰ ਇਹਨੂੰ ਸ਼ੁਕਰ ਕਹਿੰਦੇ ਨੇ, ਸ਼ੁਕਰ, ਸ਼ੁਕਰ, ਜੰਗਲੀ ਸ਼ੁਕਰ।
ਸ਼ੂਅਰ ਸੁਅਰ।
ਹਾਂ, ਸੂਅਰ ਸ਼ੁਕਰ ਕਹਿ ਦਿੰਦੇ ਨੇ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਇਹ ਜਦੋਂ ਮੰਗਵਾਉਂਦੇ ਨੇ, ਕੀ ਇਹ ਸਰਕਾਰੀ ਵਿਭਾਗ ਨੂੰ ਪਤਾ ਤਾਂ ਹੋਊਗਾ ਨਾ ਇੱਥੇ ਜੰਗਲੀ ਸੂਅਰ ਹੈਗਾ?
ਇਹਦੀ ਸਰਕਾਰੀ ਵਿਭਾਗ ਨੂੰ ਤਾਂ ਪਤਾ ਨਹੀਂ, ਪਤਾ ਕਿ ਨਹੀਂ ਪਤਾ।
ਤੋਂ ਪਹਿਲੇ ਰੇਡ ਹੋਈ ਤਾਂ ਪਤਾ ਹੀ ਹੋਊਗਾ, ਫਿਰ ਮਹੀਨਾ ਲੱਗ ਗਿਆ ਹੋਣਾ।
ਹਾਂਜੀ, ਉਹ ਤਾਂ ਪਹਿਲਾਂ ਰੇਟ ਪਈ ਸੀ ਇਹਦੇ ਕੋਲ, ਪਹਿਲਾਂ ਕੰਪਰੋਮਾਈਜ਼ ਹੋ ਗਏ ਸੀ ਇਹਨਾਂ ਦਾ।
ਹੂੰ ਉਹ ਕੀ ਗੱਫੀਆਂ ਨਾਲ?
ਹਾਂ, ਪਤਾ ਨਹੀਂ ਗਾਥੀਆਂ ਨਾਲ ਹੋਇਆ ਪ- ਕਿੱਦਾਂ ਹੋਇਆ, ਪਰ ਇਹਨਾਂ ਦੀ ਸੈਟਿੰਗ ਹੋ ਗਈ ਸੀ ਪਹਿਲਾਂ।
ਤੁਹਾਡਾ ਕੰਮ ਵੀ ਸੂਅਰ ਦਾ ਹੀ ਹੈ,
ਸਾਡਾ ਤਾਂ ਫਾਰਮੀ ਕੰਮ ਆ ਜੀ।
ਫਾਰਮਿੰਗ ਕੰਮ ਹੈ, ਲੇ- ਜਿਹੜੇ ਘਰੇਲੂ ਸੂਅਰ ਹੁੰਦੇ ਨੇ।
ਹਾਂਜੀ, ਜਿਹੜੇ ਘਰੇਲੂ ਸੂਰ ਹੁੰਦੇ ਨੇ। ਹਾਂਜੀ, ਉਹਨਾਂ ਦਾ
ਲੇਕਿਨ ਕਿਸੇ ਜੀਵ ਹੱਤਿਆ ਕਰਨਾ ਤਾਂ ਪਾਪ ਹੀ ਹੈ।
ਨਹੀਂ, ਪਾਪ ਤਾਂ ਹੈਗਾ ਜੀ ਜੀਵ ਹੱਤਿਆ ਕਰਨਾ।
ਹੂੰ ਹੂੰ ਹੂੰ
ਪਰ ਰੋਜੀ ਰੋਟੀ ਤਾਂ ਕਮਾਉਣੀ ਹੈ।
ਹਾਂਜੀ, ਪਰ ਸਾਡਾ ਜਿਹੜਾ ਹੈਗਾ ਮਾਲ ਉਹ ਘਰੇਲੂ ਮਾਲ ਹੈਗਾ ਵਾ।
ਹੂੰ
ਇਹਨਾਂ ਦਾ ਵੱਡਾ ਕੰਮ ਆ, ਬਾਹਰੋਂ ਮਾਲ ਮੰਗਾਉਂਦੇ ਨੇ, ਜੰਗਲੀ ਮਾਲ ਮੰਗਾਉਂਦੇ ਨੇ।
ਤੁਹਾਨੂੰ ਕੀ ਦਬਾਅ ਪਾਉਂਦਾ ਵੈ?
ਸਾਨੂੰ ਬਸ ਆਹੀ ਦਬਾਅ ਪਾਉਂਦੇ ਨੇ ਕਿ ਵੀ ਸਾਡੇ ਤੋਂ ਮਾਲ ਲਓ ਵੀ ਸਾਡੇ ਨਾਲ।
ਹੂੰ ਮਤਲਬ ਤੁਸੀਂ ਵੀ ਉਸ ਪਾਪ ਦੇ ਭਾਗੀਦਾਰ ਬਣੋ।
ਹਾਂਜੀ
ਸੂਅਰ, ਮੈਂ ਮੈਂ ਤਾਂ ਇਹਨੂੰ ਇਗਨੋਰ ਕਰਦਾ ਕਿਉਂਕਿ ਜੀਵ ਹੱਤਿਆ ਕਰਨੀ ਪਾਪ ਹੈ, ਲੇਕਿਨ ਜਦੋਂ ਤੱਕ ਤੁਸੀਂ ਸਰਕਾਰ ਉਹਦੇ ਕੋਲ ਸੂਅਰ ਨਹੀਂ ਲਓਗੇ, ਜੰਗਲੀ ਸੂਅਰ ਨਹੀਂ ਲਓਗੇ, ਤਦ ਤੱਕ ਤੁਹਾਡਾ ਕਾਰੋਬਾਰ ਨਹੀਂ ਹੁੰਦੇਗਾ।
ਹਾਂਜੀ, ਕਿ ਉਹ ਜਿਹੜਾ ਜੰਗਲੀ ਸੂਰ ਆ ਸਸਤਾ ਵਾ, ਆ ਸਸਤਾ ਆ ਕੇ ਬਾਹਰ ਬਾਹਰ ਮਹਿੰਗਾ ਵਿਕਦਾ ਵਾ।
ਹੂੰ
ਜਿਹੜਾ ਪੰਜਾਬ ਦਾ ਸੂਰ ਆ ਪਹਿਲਾਂ ਹੀ ਮਹਿੰਗਾ ਵਾ, ਹੋਰ ਮਹਿੰਗਾ ਵਿਕ- ਵਿਕਣਾ ਨਹੀਂ ਉਹਨੇ।
ਹੂੰ ਬਿਲਕੁਲ, ਕੁਝ ਦੇਰ ਬਾਅਦ ਅਸੀਂ ਡੀਐਫਓ ਨੂੰ ਬੁਲਾਵਾਂਗੇ, ਮੌਕੇ ਤੇ ਰੇਂਜ ਅਫਸਰ ਨੂੰ ਬੁਲਾਵਾਂਗੇ, ਵਾਈਲਡ ਅਫਸਰ ਨੂੰ ਬੁਲਾਵਾਂਗੇ ਕਿ ਕਾਰਵਾਈ ਆਖਿਰ ਕਿਉਂ ਨਹੀਂ। ਇੱਕ ਵੱਡਾ ਸਵਾਲ ਖੜਾ ਹੁੰਦਾ। ਇੱਕ ਪ੍ਰਧਾਨ ਨੇ ਨਿੱਕੂ ਭਾਰਤੀ, ਉਹਨਾਂ ਨੇ ਪੁੱਛਾਂਗੇ ਕਿ ਤੁਹਾਡੀ ਪ੍ਰਧਾਨਗੀ ਹੇਠ ਇਹ ਸਾਰੇ ਕੰਮ ਹੋ ਰਹੇ ਨੇ। ਲੇਕਿਨ ਗੱਲਬਾਤ ਕਰਦੇ ਹਾਂ ਨਿੱਕੂ ਭਾਰਤੀ ਭਾਰਤੀ ਦੇ ਨਾਲ ਵੀ ਤੇ ਰੇਂਜ ਅਫਸਰ ਦੇ, ਵਾਈਲਡ ਅਫਸਰ ਦੇ ਨਾਲ ਵੀ ਕਿ ਆਖਿਰ ਇਹ ਨਕ- ਸੂਰਾਂ ਦਾ ਜਿਹੜਾ ਸਰਕਾਰ, ਜਿਹੜੇ ਇਹ ਸੂਅਰ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਜੰਗਲੀ ਸੂਅਰ ਬੈਨ ਹੈਗੇ ਨੇ, ਲੇਕਿਨ ਇਹ ਕਾਰੋਬਾਰ ਪ੍ਰਫੁੱਲਿਤ ਹੋ ਰਿਹਾ ਹੈ ਤੇ ਇਹਨਾਂ ਦੇ ਬੱਕਰੇ ਦੇ ਪੀਸ ਬਣਾ ਕੇ ਵੇਚਿਆ ਜਾਂਦਾ, ਟਿੱਕੇ ਬਣਾ ਕੇ ਵੇਚਿਆ ਜਾਂਦਾ, ਸੂਅਰ ਨੂੰ ਕਨਵਰਟ ਕਰ ਦਿੱਤਾ ਜਾਂਦਾ ਬੱਕਰੇ ਦੇ ਵਿੱਚ। ਇਹ ਵੱਡਾ ਸਕੈਮ ਹੈ। ਹੁਣ ਦੇਖਦੇ ਹਾਂ ਕਿ ਇਹਦੇ ਤੇ ਕੀ ਕਾਰਵਾਈ ਹੁੰਦੀ ਹੈ। ਤੁਹਾਨੂੰ ਦੱਸ ਦਈਏ, ਜਿਹੜੇ ਵਾਈਲਡ ਅਫਸਰ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਲੇਕਿਨ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਹੈ। ਜਿੱਦਾਂ ਲੋਕ ਜਿਹੜੇ ਲੋਕ ਸ਼ਿਕਾਇਤ ਕਰਦਾ ਸੀਗੇ ਉਹ ਵੀ ਸਾਡੇ ਨਾਲ ਹੈ। ਲੇਕਿਨ ਪ੍ਰਧਾਨ ਸਾਹਿਬ, ਮੈਂ ਕਹਾਂਗਾ ਛਾਵੇਂ ਆ ਜਾਓ ਥੋੜਾ ਜਿਹਾ ਇੱਕ ਮਿੰਟ। ਪ੍ਰਧਾਨ ਸਾਹਿਬ, ਆਖਿਰ ਇਹ ਜੰਗਲੀ ਸੂਰ ਆਉਂਦਾ ਕਿੱਥੋਂ ਸ਼ੁਕਰ?
ਇਹ ਪਤਾ ਨਹੀਂ ਕਿੱਥੋਂ ਆਉਂਦਾ, ਜੰਗਲੀ ਸੂਰਾਂ ਦਾ ਬੈਨ ਆ, ਜਿੱਥੋਂ ਵੀ ਆਉਂਦਾ ਇਹਨਾਂ ਨੂੰ ਰੋਕ ਰੋਕ ਕਰਨੀ ਚਾਹੀਦੀ ਜੰਗਲੀ ਸੂਰਾਂ ਤੇ, ਕਿਉਂਕਿ ਜੰਗਲੀ ਜਾਨਵਰ ਮਾਰਨਾ ਕਾਨੂੰਨ ਦੇ ਖਿਲਾਫ ਹੈਗਾ।
ਹਾਂ ਹੂੰ ਹੂੰ
ਇਹ ਜੰਗਲੀ ਸੂਰ ਮਾਰ ਕੇ ਉਹ 'ਚੋਂ ਕਮਾਈ ਕਰਕੇ ਵੱਡੇ ਪੱਧਰ 'ਤੇ ਕਮਾਈ ਕਰਦੇ ਨੇ, ਕਿਉਂਕਿ ਜੰਗਲੀ ਮਿਲਦਾ ਉਹਨਾਂ ਸਸਤਾ, ਜਿਹੜਾ ਫਾਰਮੀ ਸੂਰ ਹੈਗਾ ਮਹਿੰਗਾ।
ਹੂੰ ਹੂੰ
ਉਹ ਕਮਾਈ ਕਰਨ ਵਾਸਤੇ ਜੰਗਲੀ ਸੂਰਾਂ ਦੀ ਜਾਨ ਲਈ ਜਾਂਦੇ ਨਜਾਇਜ਼ ਦੀਆਂ ਬਸ।
ਹੂੰ ਲੇਕਿਨ ਇਹ ਇਹਦਾ ਫਿਰ ਇਹਨੂੰ ਬੱਕਰਾ ਕਹਿ ਕੇ ਵੀ ਵੇਚ ਦਿੱਤਾ ਜਾਂਦਾ ਵਾ? ਕਿਸ ਤਰ੍ਹਾਂ ਵੇਚਦੇ ਨੇ ਫਿਰ ਜੰਗਲੀ ਸੂਅਰ?
ਦੇਖੋ ਜੀ, ਜਿਹੜਾ ਬੱਕਰਾ ਉਹਦੇ ਟਿੱਕੇ ਟੁਕੇ ਬਹੁਤ ਘੱਟ ਨਿਕਲਦੇ ਨੇ ਤੇ ਬੱਕਰਾ ਮਹਿੰਗਾ ਵੀ ਹੈਗਾ, ਇਹ ਸਸਤਾ ਹੈਗਾ, ਅੱਧੇ ਅੱਧੇ ਨਾਲੋਂ ਵੀ ਘੱਟ ਰੇਟ ਤੇ ਹੈਗਾ।
ਅੱਛਾ। ਹੂੰ ਹੂੰ
ਜਿਹੜਾ ਜੰਗਲੀ ਸੂਰ ਹੈਗਾ, ਅਗਰ ਬੱਕਰਾ ਛੇ ਸੌ ਰੁਪਏ ਕਿਲੋ ਹੈਗਾ ਤੇ ਜੰਗਲੀ ਸੂਰ ਸੌ ਡੇਢ ਸੌ ਰੁਪਏ ਕਿਲੋ ਕਰੀਬ ਲਿਆਂਦੇ ਨੇ।
ਮਤਲਬ ਇਹਦੀ ਪਛਾਣ ਨਹੀਂ ਹੋ ਸਕਦੀ ਫਿਰ ਜਦੋਂ ਪਿਆ ਹੋਵੇ ਸਮਾਨ?
ਮੋਟੀ ਪੈਦਾਵਾਰ ਜੋ ਲੈਬੋਰਟਰੀ ਜਾਊ ਤਾਂ ਹੀ ਚੱਕੂ ਸਮਾਨ। ਦੇਖੋ, ਇੱਕ ਚੀਜ਼ ਬਣ ਕੇ ਤਿਆਰ ਹੋ ਗਈ, ਠੀਕ ਹੈ, ਇੱਕ ਚੀਜ਼ ਜਿੱਦਾਂ ਹੁਣ ਤੁਸੀਂ ਟੀ-ਸ਼ਰਟ ਪਾਈ ਆ, ਇਹ ਤੁਹਾਨੂੰ ਵੀ ਤਾਂ ਧਾਗਾ ਕਿਹੜਾ ਕਿਹੜਾ ਨਹੀਂ ਹੈਗਾ।
ਹੂੰ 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 ਹੂੰ
ਇਸੇ ਤਰ੍ਹਾਂ ਉਹ ਚੀਜ਼ ਕੱਟ ਕਟਿੰਗ ਹੋ ਕੇ ਬੱਕਰੇ ਟਾਈਪ ਦੀ ਕਟਿੰਗ ਕਰਕੇ ਉਹ ਫਿਰ ਬੱਕਰੇ ਟਾਈਪ ਚੱਲਦਾ, ਹੋਟਲਾਂ 'ਚ ਵੀ ਚੱਲਦਾ, ਕਈ ਪਾਸੇ ਚੱਲਦਾ ਹੈਗਾ।
ਹੂੰ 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 ਲੇਕਿਨ ਚੱਲਦਾ ਤਾਂ ਹੈਗਾ, ਲੇਕਿਨ ਇਹ ਜੰਗਲੀ ਸ਼ੁੱਕਰ ਦੇ ਸੂਅਰ ਦੇ ਉੱਤੇ ਜਿਹੜੀ ਹੈ ਕਾਰਵਾਈ ਤਾਂ ਕੀਤੀ ਜਾਂਦੀ ਹੈ, ਲੇਕਿਨ ਅਫਸਰ ਵੀ ਸਾਡੇ ਕੋਲ ਖੜੇ ਨੇ ਨਾ, ਪਹਿਲੇ ਤਿੰਨ ਦਿਨ ਇੱਥੇ ਹੀ ਗੁਜ਼ਾਰੇ ਨੇ, ਲੇਕਿਨ ਕਾਰਵਾਈ ਹੋਣ ਦੇ ਬਾਵਜੂਦ ਵੀ ਲੇਕਿਨ ਫਿਰ ਦੁਬਾਰਾ ਧੜੱਲੇ ਨਾਲ ਕੰਮ ਕੀ ਇਹਨਾਂ ਖੋਫ ਨਹੀਂ ਹੁੰਦਾ?
ਕਾਰਵਾਈ ਦੇਖੋ ਜੀ, ਮੇਨ ਸਭ ਤੋਂ ਵੱਡਾ ਕੈਪਟ ਅਫਸਰ ਨਾਲ ਮਿਲੇ ਹੁੰਦੇ ਆ।
ਹੂੰ
ਜਿਹੜਾ ਛੋਟੇ ਲੋਕ ਨੇ ਇੱਕ ਦੋ ਸੂਰ ਵੱਢਣ ਵਾਲੇ, ਉਹਨਾਂ ਨੂੰ ਤਾਂ ਅਫਸਰ ਬੰਦਿਸ਼ ਪਾ ਲੈਂਦੇ ਨੇ।
ਹੂੰ ਹੂੰ
ਜਿਹੜੇ ਵੱਡੇ ਮਾਫੀਆ ਨੇ, ਵੱਡੇ ਪੱਧਰ ਤੇ ਕੰਮ ਕਰਦੇ ਨੇ, ਉਹ ਅਫਸਰਾਂ ਮਿਲੀ ਭੁਗਤ ਨਾਲ ਇਹ ਕੰਮ ਹੁੰਦਾ ਜੰਗਲੀ ਸੂਰਾਂ ਦਾ।
ਹੂੰ ਮਤਲਬ ਚੋਰ ਮੋਰੀ ਰਾਹੀਂ ਪੈਸਾ ਜਾਂਦਾ।
ਤੇ ਚੋਰ ਦੇਖੋ, ਜੋ ਘਰ ਦੀ ਕੁੱਤੀ ਚੋਰਾਂ ਨਾਲ ਰਲ ਗਈ, ਜੋ ਅਫਸਰ ਹੀ ਜੰਗਲੀ ਸੂਰਾਂ ਨਾਲ ਵੱਢਣ ਵਾਲੇ ਨਾਲ ਮਿਲ ਗਏ, ਫਿਰ ਕਾਰਵਾਈ ਕਿੱਥੋਂ ਹੋਣੀ?
ਹੂੰ ਅਫਸਰ ਸਾਡੇ ਨਾਲ ਮੌਜੂਦ ਆ। ਸਰ, ਤਿੰਨ ਤਿੰਨ ਨਹੀਂ ਨਹੀਂ ਤਿੰਨ ਦਿਨ ਤੁਸੀਂ ਇੱਥੇ ਰਹੇ ਹੋ, ਕਾਰਵਾਈ ਕੀਤੀ ਹੈ, ਲੇਕਿਨ ਇੱਕ ਵੱਡਾ ਸਵਾਲ ਇਹਦੇ 'ਚ ਆ ਜਾਂਦਾ ਵਾ, ਤੁਸੀਂ ਅੱਜ ਵੀ ਕਾਰਵਾਈ ਕਰਨ 'ਚ ਪਹੁੰਚੇ ਹੋ, ਸ਼ਿਕਾਇਤਕਰਤਾ ਕੋਲ ਖੜੇ ਨੇ, ਲੇਕਿਨ ਕਾਰਵਾਈ ਕੀ ਕੀਤੀ ਜਾਂਦੀ, ਕਿਹੜੇ ਅਫੈਂਸ ਲੱਗਦੇ ਨੇ?
ਨਹੀਂ, ਮੈਂ ਅਫਸਰ ਆ ਰਹੇ ਕੋਈ ਕਾਰਵਾਈ ਹੋਈ ਹੈ ਵੀਰ ਜੀ? ਵੀਰ ਜੀ, ਵਾਈਲਡ ਲਾਈਫ ਉੱਨੀ ਸੌ ਬਹੱਤਰ ਦੇ ਤਹਿਤ ਇਹਨਾਂ ਦੇ ਐਕਟ ਕਾਰਵਾਈ ਹੁੰਦੀ ਆ, ਠੀਕ ਆ।
ਹੂੰ ਜੀ।
ਬਾਕੀ ਜੋ ਵੀ ਬਿਆਨ ਆ ਸਾਡੇ ਸਰ ਆ ਕੇ ਦੇਣਗੇ ਪਲੀਜ਼, ਉਹੀ ਉਹਨਾਂ ਕੋਲ ਹੀ ਅਥਾਰਟੀ ਹੈ।
ਨਹੀਂ ਨਹੀਂ ਚਲੋ ਤੁਸੀਂ ਹੁਣ ਅੰਦਰ ਗਏ ਹੋ, ਕਿੰਨੇ ਕੁ ਸ਼ੁੱਕਰ ਪਏ, ਕਿੰਨੇ ਸੂਅਰ ਪਏ ਦੇਖੇ ਅੰਦਰ?
ਮੈਂ ਹਜੇ ਅੰਦਰ ਜਾ ਕੇ ਨਹੀਂ ਦੇਖਿਆ, ਮੈਂ ਤਾਂ ਬਸ ਪਹਿਰੇ ਤੇ ਖੜਾ, ਸਰ ਆਉਣਗੇ, ਉਹਨਾਂ ਦੇ ਹਦਾਇਤਾਂ ਮੁਤਾਬਕ ਹੀ ਮੈਂ ਕਾਰਵਾਈ।
ਹੂੰ ਜੋ ਹਦਾਇਤ ਹੋਏਗੀ ਉਹਨਾਂ ਦੀ।
ਜੀ ਜੀ ਸਰ।
ਲੇਕਿਨ ਇਹਦੀ ਜ਼ਮਾਨਤ ਫਿਰ ਕਿੰਨੀ ਦੇਰ ਬਾਅਦ ਹੁੰਦੀ ਵੈਸੇ ਫਿਰ ਵੀ ਜਦੋਂ?
ਜ਼ਮਾਨਤ ਤਾਂ ਹੁਣ ਅਦਾਲਤ ਨੇ ਦੇਣੀ ਹੈ ਸਰ, ਠੀਕ ਆ, ਅਦਾਲਤ ਦੇਗੀ ਜ਼ਮਾਨਤ।
ਹੂੰ ਲੇਕਿਨ ਬੈਨ ਹੈਗਾ ਨਾ ਜੰਗਲੀ ਸੂਰ?
ਹਾਂਜੀ ਹਾਂਜੀ, ਬੈਨ ਹੈਗਾ ਜੀ।
ਜੰਗਲੀ ਸੂਰ ਦਾ ਬੈਨ ਹੈਗਾ ਹੈਗਾ ਲੇਕਿਨ ਉਹ ਵੀ ਮੰਨਦੇ ਨੇ ਤਿੰਨ ਦਿਨ ਇੱਥੇ ਗੁਜ਼ਾਰੇ ਨੇ, ਲੇਕਿਨ ਸ਼ਿਕਾਇਤ ਕਰਤਾ ਸ਼ਿਕਾਇਤ ਦੇ ਰਿਹਾ ਵਾ, ਤੇ ਹੁਣ ਕਾਰਵਾਈ ਕੀ ਚਾਹੁੰਦੇ ਹੋ ਕਿ ਇਹ ਸੂਅਰ ਲਗਾਤਾਰ ਕੱਲਾ ਇਹ ਜਗ੍ਹਾ ਨਹੀਂ ਹੋਊਗੀ, ਮੇਰੇ ਖਿਆਲ ਨਾਲ ਤਮਾਮ ਜਗ੍ਹਾਵਾਂ ਵੀ ਹੋਣਗੀਆਂ।
ਇਹ ਜਿਹੜੇ ਕਹਿੰਦੇ ਕਾਰਵਾਈ ਹੋਊਗੀ, ਕਿਉਂ ਨਹੀਂ ਹੁੰਦੀ?
ਹੂੰ ਹੂੰ
ਕਿਸ ਲਈ ਨਹੀਂ ਹੁੰਦੀ? ਕਿਉਂ ਲਗਾਤਾਰ ਰਾਜਸਥਾਨ ਤੋਂ, ਗੁਜਰਾਤ ਤੋਂ, ਐਮਪੀ ਤੋਂ, ਚਾਰੋਂ ਪਾਸੇ ਸੂਰ ਪੂਰੇ ਲੁਧਿਆਣੇ ਸ਼ਹਿਰ 'ਚ, ਪੂਰੇ ਪੰਜਾਬ ਪੰਜਾਬ 'ਚ, ਸਾਰੇ ਸੂਬਿਆਂ 'ਚ ਜਾ ਰਿਹਾ ਹੈਗਾ, ਕਿਉਂ ਨਹੀਂ ਰੋਕਥਾਮ ਕਰਦੇ ਪਏ ਨੇ?
ਮਤਲਬ ਕਈਆਂ ਦਾ ਧਰਮ ਵੀ ਭ੍ਰਿਸ਼ਟ ਹੋ ਜਾਂਦਾ ਹੋਊਗਾ, ਜਦੋਂ ਮਾਊਂਟੇਨ ਹੁੰਦੇ ਹੋਣਗੇ ਉਹ ਤਾਂ ਸੂਅਰ ਦਾ ਟਿੱਕਾ ਬੱਕਰਾ ਸਮਝ ਕੇ ਲੈ ਲੈਂਦੇ ਹੋਣਗੇ।
ਤੁਹਾਨੂੰ ਦੇਖੋ ਜੀ, ਹੁਣ ਮੈਨੂੰ ਨਹੀਂ ਪਤਾ ਤੁਸੀਂ ਚਿਕਨ ਖਾਂਦੇ ਹੋ, ਨੋਨ ਵੈਜ ਇਸਤੇਮਾਲ ਕਰਦੇ ਨਹੀਂ ਕਰਦੇ।
ਹੂੰ ਹੂੰ ਹੂੰ
ਇੱਕ ਚੀਜ਼ ਬਣ ਕੇ ਤਿਆਰ ਹੋ ਗਈ, ਉਹ 'ਚ ਕੀ ਪਤਾ ਲੱਗਣਾ ਨੋਨ ਵੈਜ ਇਹ ਤੇ ਬੱਕਰੇ ਦਾ ਤੇ ਸੂਰ ਦਾ ਕੀ ਆ ਫਰਕ ਹੁੰਦਾ? ਨਹੀਂ, ਜਿਹੜਾ ਚਿਕਨ ਆ, ਚਿਕਨ ਤੇ ਸੂਰ ਬੱਕਰੇ 'ਚ ਫਰਕ ਬਹੁਤ ਹੁੰਦਾ।
ਹੂੰ ਕਾਫੀ ਫਰਕ ਹੁੰਦਾ, ਕਿਉਂਕਿ ਉਹਦਾ ਮਾਸ ਗਲਦਾ ਜਲਦੀ ਨਹੀਂ ਆਈ ਹੁੰਦਾ, ਉਹ ਗਲ ਜਾਂਦਾ।
ਕਾਫੀ। ਹਾਂ, ਉਹ ਗਲ ਜਾਂਦਾ ਤੇ ਹਾਂ, ਇਹ ਸੇਮ ਚੀਜ਼, ਸੇਮ ਚਾਪਾਂ ਨਿਕਲਦੀਆਂ, ਸੇਮ ਨਲਕੀਆਂ ਨਿਕਲਦੀਆਂ ਨੇ, ਇਸ ਤਰ੍ਹਾਂ ਹੁੰਦਾ ਸੇਮ।
ਅੱਛਾ, ਜੋ ਬੱਕਰੇ ਚ ਹੋਊਗਾ ਉਹ ਸੂਏ ਸੂਅਰ ਸੇਮ ਐਜ਼ it ਹੀ ਹੋਊਗਾ,
ਹਾਂਜੀ, ਸੇਮ ਹੋਊਗਾ। ਕਟਿੰਗ ਉਸ ਹਿਸਾਬ ਦੀ ਹੋ ਜਾਂਦੀ ਆ, ਪਛਾਣਿਆ ਜਾਂਦਾ।
ਲੇਕਿਨ ਇਹ ਸ਼ਿਕਾਇਤ ਕਰਤਾ ਨੇ।
ਇਹਦੀ ਫੈਕਟਰੀ ਫੈਕਟਰੀ ਵੱਡੀ ਵੱਡੀਆਂ ਫੈਕਟਰੀਆਂ ਵੀ ਹੈਗੀਆਂ ਜਿੱਥੇ ਸੂਰ ਵੱਢ ਕੇ ਬੱਕਰੇ ਤੇ ਛਿੱਲ ਕੇ ਜਾਂਦਾ ਵਾ, ਛਿੱਲ ਕੇ ਸਾਰਾ ਸਾਰਾ ਜਾਂਦਾ।
ਹਾਂ ਹੂੰ ਮਤਲਬ ਸਾਰਾ ਸਮਾਨ ਜਾਂਦਾ ਜੰਗਲੀ ਸੂਅਰ ਦਾ। ਲੇਕਿਨ ਇਹ ਇਹ ਸ਼ਿਕਾਇਤ ਕਰਤਾ ਨੇ, ਇਹ ਲਗਾਤਾਰ ਕਿੰਨੇ ਸਾਲ ਤੋਂ ਕੰਮ ਚੱਲ ਰਿਹਾ ਵਾਲਾ?
ਆਹ ਕਾਫੀ ਟਾਈਮ ਤੋਂ ਕੰਮ ਚੱਲ ਰਿਹਾ ਜੀ।
ਤੇ ਅੱਜ ਕਿਹਦੇ ਚ ਆਈਆਂ ਗੱਡੀ ਚ, ਕਿਹੜੇ ਕਿੰਨੇ ਕਿਹੜੇ ਕਿੰਨੇ ਕਿਹੜੀ ਗੱਡੀ ਚ ਆਈ ਸੂਅਰ?
ਆਹ ਖੜੀ ਹੈ ਜੀ।
ਇਹ ਤਾਂ ਹਰਿਆਣੇ ਦਾ ਨੰਬਰ ਆ।
ਹਾਂ ਤੇ ਬਾਹਰ ਬਾਹਰੋਂ ਹੀ ਆਊਗਾ ਮਾਲ ਤਾਂ, ਜਿਹੜਾ ਜੰਗਲੀ ਸੂਰ ਆ ਹਰਿਆਣੇ ਤੋਂ ਰਾਜਸਥਾਨ ਤੋਂ ਹੀ ਆਊਗਾ।
ਬਿਲਕੁਲ, ਅਫਸਰ ਵੀ ਆ ਰਹੇ, ਅਫਸਰ ਨਾਲ ਗੱਲਬਾਤ ਵੀ ਕਰਾਤੀ ਹੈ। ਕੁਝ ਦੇਰ ਬਾਅਦ ਜਿਹੜੀ ਦੇਖਦੇ ਹਾਂ ਤੇ ਕਿੰਨੇ ਕੁ ਜੰਗਲੀ ਸੂਅਰ ਇੱਥੇ ਹੈਗੇ ਨੇ, ਸ਼ਿਕਾਇਤਕਰਤਾ ਕੋਲ ਨੇ। ਹੁਣ ਅਫਸਰ ਕਿੱਥੇ ਪਹੁੰਚੇ ਨੇ ਉਹ ਵੀ ਗੱਲਬਾਤ ਕਰਾਂਗੇ, ਲੇਕਿਨ ਅਫਸਰਾਂ ਨਾਲ ਗੱਲਬਾਤ ਹੋ ਚੁੱਕੀ ਹੋਈ ਹੈ। ਜੋ ਪਹਿਲੇ ਇੱਥੇ ਜਿਨ੍ਹਾਂ ਨੇ ਕਾਰਵਾਈ ਕੀਤੀ ਸੀ ਉਹ ਸਾਡੇ ਨਾਲ ਮੌਜੂਦ ਸੀ, ਮਾਰਕੀਟ ਦੇ ਪ੍ਰਧਾਨ ਵੀ ਮੌਜੂਦ ਨੇ। ਲੇਕਿਨ ਹੁਣ ਜਿੱਦਾਂ ਹੀ ਦਰਵਾਜ਼ਾ ਖੁੱਲਦਾ ਤੁਸੀਂ ਦੇਖ ਸਕਦੇ ਹੋ ਅੰਦਰਲੇ ਹਾਲਾਤ ਕਿੱਦਾਂ ਦੇ ਹੋਣਗੇ। ਹੁਣ ਇੱਕ ਸਵਾਲ ਇੱਥੇ ਖੜਾ ਹੋ ਜਾਂਦਾ ਕਿ ਜਿਹੜੇ ਜੀਵ ਜੰਤੂਆਂ ਨਾਲ ਪਿਆਰ ਕਰਦੇ ਨੇ ਉਹ ਕੀ ਕਰਨਗੇ? ਲੇਕਿਨ ਇੱਕ ਗੱਲ ਆ ਵੀ ਆ ਜਾਂਦੀ ਹੈ, ਧਰਮ ਭ੍ਰਿਸ਼ਟ ਕਰਨ ਵਾਸਤੇ ਸੂਅਰ ਦੇ ਮੀਟ ਨੂੰ ਬੱਕਰੇ ਦਾ ਮੀਟ ਕਨਵਰਟ ਕਰਕੇ ਵੇਚਿਆ ਜਾ ਰਿਹਾ ਧੜੱਲੇ ਨਾਲ, ਕਿ ਕਈਆਂ ਦਾ ਧਰਮ ਭ੍ਰਿਸ਼ਟ ਕੀਤਾ ਜਾ ਰਿਹਾ। ਜਿੱਥੇ ਸੂਅਰ ਹਰਾਮ ਦੱਸਿਆ ਗਿਆ ਵਾ ਉੱਥੇ ਕਈ ਇਹਦਾ ਸੂਅਰ ਦਾ ਇਸਤੇਮਾਲ ਵੀ ਕਰ ਰਹੇ।
ਇਹਨਾਂ ਨੂੰ ਪਤਾ ਫੈਕਟਰੀ ਕਿੱਥੇ ਹੈਗੀ ਆ, ਕਿੱਥੇ ਜਾਂਦਾ ਸੂਅਰ ਕੱਟ ਕੱਟ ਕੇ ਬੱਕਰੇ ਟਾਈਪ।
ਕਿਹਨੂੰ
ਇਹਨਾਂ ਨੂੰ ਪਤਾ, ਜੋਨੀ ਇਹਨਾਂ ਨੂੰ ਸਭ ਨੂੰ। ਇਹਨਾਂ ਦਾ ਵੀ ਸੂਰਾਂ ਦਾ ਕਾਰੋਬਾਰ ਆ।
ਕਿੱਥੇ ਜਾਂਦਾ ਫਿਰ?
ਸਾਰਾ ਜੰਮੂ ਜਾਂਦਾ ਜੀ ਮਾਲ, ਕੋਈ ਜੰਮੂ ਭੇਜਦੇ ਨੇ, ਪਠਾਨਕੋਟ ਜਾਂਦਾ ਵਾ, ਸਰ ਸਭ ਅਲੱਗ-ਅਲੱਗ ਜਾਂਦਾ ਵਾ।
ਲੁਧਿਆਣੇ ਕਿਹੜੀ ਜਗ੍ਹਾ ਜਾਂਦਾ?
ਤੇ ਲੁਧਿਆਣੇ ਕਿੱਥੇ ਹੈ ਗੜ?
ਆਹ ਸਾਰਾ ਗੜ ਇੱਥੇ ਲੁਧਿਆਣੇ ਹੰਬੜਾ ਰੋਡ ਤੇ ਹੀ ਆ।
ਅੱਛਾ, ਸਾਰਾ ਕੁਝ ਹਮਲਾ ਰੋਡ ਤੇ ਜਾਂਦਾ, ਇਹ ਕਟਿੰਗ ਹੋ ਕੇ ਜਾਂਦਾ ਫਿਰ।
ਹਾਂਜੀ ਹਾਂਜੀ, ਸਾਰਾ ਕਟਿੰਗ ਹੋ ਕੇ ਜਾ ਰਿਹਾ ਜੀ ਇੱਥੇ।
ਇੱਕ ਸੂਅਰ ਨੂੰ ਕੱਟਣ ਤੇ ਕਿੰਨਾ ਸਮਾਂ ਲੱਗ ਜਾਂਦਾ ਹੋਊਗਾ? ਜਿੱਦਾਂ ਕੋਈ ਅਫਸਰ ਰੇਡ ਕਰਦਾ, ਕੁਝ ਕਰਦਾ, ਤੇ ਕਿੰਨਾ ਸਮੇਂ ਚ ਇਰਦ ਗੁਰਦ ਕਰ ਦਿੰਦੇ ਹੋਣਗੇ?
ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ 'ਚ ਬਸ ਇੰਨੇ ਕੁ ਟਾਈਮ ਲੱਗਦਾ ਜੀ।
ਬਸ। ਇਹਦੀ ਪਛਾਣ ਕੀ ਹੁੰਦੀ ਜੰਗਲੀ ਸ਼ੂਕਰ ਦੀ?
ਦੰਦ ਵੱਡੇ ਹੁੰਦੇ ਨੇ ਆ, ਭੂਰੇ ਰੰਗ ਦੇ ਹੁੰਦੇ ਨੇ, ਕਲਰ ਅਲੱਗ-ਅਲੱਗ ਹੁੰਦਾ, ਕੋਈ ਕਾਲਾ ਹੁੰਦਾ, ਡੱਬਾ ਹੁੰਦਾ ਵਾ।
ਹੂੰ ਇਹ ਕੀ ਰੇਟ ਆ ਜਾਂਦੇ ਹੋਣਗੇ ਫਿਰ?
ਰੇਟ ਤਾਂ ਜਿਹੜੇ ਫਾਰਮੀ ਸੂਰ ਨੇ ਉਹਨਾਂ ਨਾਲੋਂ ਅੱਧੀ ਕੀਮਤ ਆ ਇਹਨਾਂ ਦੀ।
ਇੱਕ ਪਾਸੇ ਜੰਗਲੀ ਸੂਅਰ, ਇੱਕ ਪਾਸੇ ਅੱਧੀ ਕੀਮਤ ਹੈ।
ਨਹੀਂ ਨਹੀਂ, ਫਿਰ ਜੇ ਜੰਗਲੀ ਹੈਗੇ ਤਾਂ ਹੀ ਅੱਧੀ ਕੀਮਤ ਆ, ਜੇ ਆਪਾਂ ਘਰੇ ਪਾਲ ਕੇ ਤਿਆਰ ਕਰਾਂਗੇ ਉਹ ਫਰੀ ਦਾ ਫੜਿਆ।
ਹੂੰ ਇਹ ਫ੍ਰੀ ਪਾ ਲੱਗਿਆ, ਫਾਰਮਿੰਗ ਵਾਲੇ ਤੇ ਪੈਸਾ ਲੱਗਿਆ, ਦਾਣੇ ਦੂਣੇ ਤੇ ਖੁਰਾਕ ਤੇ ਪੈਸਾ ਲੱਗ ਗਿਆ, ਇਹ ਹੁੰਦਾ।
ਹਾਂਜੀ ਹਾਂਜੀ ਹਾਂਜੀ, ਕਾਰਵਾਈ ਆਹੀ ਚਾਹੁੰਦੇ ਅਸੀਂ, ਤਿੰਨੇ ਭਰਾ ਹੈਗੇ ਆ ਵੀ ਕਾਰਵਾਈ ਆਹੀ ਚਾਹੀਦੀ, ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਾਨੂੰਨ ਆਪਣੀ ਕਰ ਲਵੇ।
ਹੁਣ ਕਾਰਵਾਈ ਕੀ ਚਾਹੁੰਦੇ ਤੁਸੀਂ? ਹਾਂ, ਮੈਂ ਤੁਸੀਂ ਕੰਪਲੇਂਟ ਦੋਗੇ।
ਹਾਂਜੀ ਹਾਂਜੀ।
ਬਿਲਕੁਲ, ਜੋ ਕਾਨੂੰਨੀ ਕਾਰਵਾਈ ਉਹ ਵੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਤਾਂ ਹੀ ਇਹ ਜੰਗਲੀ ਸੂਅਰ ਜਿਹੜੇ ਨੇ ਘਟ ਗਏ ਨੇ, ਗਿਣਤੀ ਘਟ ਗਈ, ਤਾਦਾਦ ਘਟ ਗਈ ਹੈ, ਉਹਨਾਂ ਦੇ ਉੱਤੇ ਵੀ ਨਕੇਲ ਪੈ ਸਕੇ ਕਿ ਜਿਹੜੇ ਕੱਢਦੇ ਨੇ। ਹੁਣ ਦੇਖਦੇ ਹਾਂ ਵਾਈਲਡ ਅਫਸਰ ਆਣਗੇ ਤਾਂ ਕੀ ਕਾਰਵਾਈ ਕਰਦੇ ਨੇ।
ਇਹ ਤਾਂ ਆਪਣਾ ਸ਼ੁਰੂ ਤੋਂ ਜੰਗਲੀ ਦਾ ਨਹੀਂ ਹੈਗਾ ਜੀ, ਆਪਣਾ ਸੂਰ ਦਾ ਵਪਾਰ ਹੈਗਾ।
ਪਹਿਲੇ ਵੀ ਪਰਚਾ ਹੋਇਆ ਸੀ ਇਸੀ ਸੂਅਰ ਦੇ ਉੱਤੇ ਹੋਇਆ ਸੀ ਜੀ।
ਕਿਹੜਾ ਇਸੀ ਤੇ ਉਹ ਤਾਂ ਵੀ ਵੀ ਚੱਲੇ ਹੈਗੇ।
ਚੱਲਦੇ ਆ ਨਾ, ਫਿਰ ਵੀ ਰੱਖ ਰਹੇ ਹੋ ਆਪ?
ਹਾਂਜੀ, ਕਿਹੜੇ ਤਾਂ ਉਹਦਾ ਕੰਮ ਆ ਜੀ, ਕਰਨਾ ਤਾਂ ਪੈਣਾ ਹੀ, ਤੁਹਾਡਾ ਵੀ ਕੰਮ ਆ, ਤੁਸੀਂ ਵੀ ਕਰ ਰਹੇ ਹੋ।
ਆਹੀ ਨਹੀਂ ਨਹੀਂ, ਤੁਸੀਂ ਫਾਰਮਿੰਗ ਸੂਅਰ ਲੈ ਸਕਦੇ ਹੋ।
ਤਾਂ ਫਾਰਮੀ ਆ, ਦੇਸੀ ਆ, ਲੋਕੀ ਦੇ ਕੇ ਜਾਂਦੇ ਆ ਜੀ, ਸਾਰੇ ਖਾਂਦੇ ਆ।
ਸਵੇਰੇ ਕਿਹੜੀ ਗੱਡੀ ਆਈ ਸੀਗੀ? ਗੱਡੀ ਕਿਹੜੀ ਆਈ? ਗੱਡੀ ਕਿਹੜੀ? ਕਿੰਨੇ ਪੀਸ ਆਈ ਸੀ ਸਵੇਰੇ?
ਸਵੇਰੇ ਮੈਂ ਕਿਹੜਾ ਗਿਣਤੀ ਕੀਤੀ, ਗੱਡੀ ਆਈ ਸਵੇਰੇ।
ਨਹੀਂ, ਤੁਸੀਂ ਸਾਨੂੰ ਤੇ ਦੱਸਿਆ ਨਾ ਕਿ ਸਵੇਰੇ
ਹਾਂ,
ਕਿਹੜੀ ਗੱਡੀ ਖੜੀ ਆ ਜੀ ਬਾਹਰ?
ਗੱਡੀ ਆਈ।
ਮੈਨੂੰ ਕੀ ਪਤਾ ਕਿਹੜੀ ਗੱਡੀ ਖੜੀ ਆ।
ਕਿਹੜੀ ਗੱਡੀ ਸੀਗੀ?
ਤੁਸੀਂ ਕਹਿ ਰਹੇ ਹੋ ਕਿ ਕਿਹੜੀ ਗੱਡੀ ਖੜੀ ਹੈ?
ਉਹ ਗੱਡੀ ਖੜੀ ਆ ਇੱਕ ਬਾਹਰ ਖੜੀ ਆ, ਮਾਲ ਆਇਆ ਨਹੀਂ ਸਵੇਰੇ, ਕੰਡੇ ਕੰਡੇ ਮਾਲ ਹੋਇਆ ਨਹੀਂ ਫੇਰ ਯਾਰ ਬੈਸਣ ਦਾ
ਗੱਡੀ ਦਿਖਾਓ, ਕਿਹੜੀ ਖੜੀ ਗੱਡੀ, ਕਿਹੜੀ ਖੜੀ ਆ?
ਨਹੀਂ ਤੁਸੀਂ ਨਹੀਂ ਬਹਿਸ ਨਾ ਤੁਸੀਂ ਪਏ ਹੋ, ਤੁਸੀਂ ਵੀ ਥੋੜੇ ਨਰਮ, ਥੋੜਾ ਠੰਡੇ ਰਹੋ।
ਕੀ ਫਾਇਦਾ? ਹੂੰ
ਸਵੇਰੇ ਆਹ ਸਾਹਮਣੇ ਗੱਡੀ ਖੜੀ, ਉਹ ਗੱਡੀ ਆਈ ਸੀ ਭਰ ਕੇ।
ਨਾ ਜੀ, ਨੰਬਰ ਦੇਖੋ ਤਾਂ ਡੇਲੀ ਖੜੀ ਜਾਂਦਾ, ਫੋਟੋਆਂ ਵੀ ਪਈਆਂ, ਉਹਦਾ ਫੋਟੋ ਵੀ ਪਈ ਆ।
ਦੂਸਰੀ ਗੱਡੀ ਆਈ, ਮਾਲ ਲਾ ਕੇ ਚਲੇ ਗਏ ਉਹਨੇ।
ਲੇਕਿਨ ਚਲੋ ਵਾਈਲਡ ਅਫਸਰ ਤਾਂ ਇੱਥੇ ਪਹੁੰਚ ਚੁੱਕੇ ਹੋਏ ਨੇ, ਲੇਕਿਨ ਉਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਉਹ ਤਸਵੀਰ ਤੁਹਾਨੂੰ ਦਿਖਾ ਰਿਹਾ ਜਿਹੜੀ ਅੰਦਰ ਵਾਈਲਡ ਅਫਸਰ ਨੇ ਉਹ ਕੀ ਕਾਰਵਾਈ ਕਰਨਗੇ। ਲੇਕਿਨ ਅੰਦਰਲੀ ਤਸਵੀਰ ਤੁਹਾਨੂੰ ਮੈਂ ਜਿਹੜੀ ਹੈ ਦਿਖਾ ਦਿੱਤੀ ਹੈ। ਸ਼ੁਕਰ ਸੂਅਰ ਜਿਹੜੇ ਅੰਦਰ ਹੈਗੇ ਨੇ ਕਿੰਨੀ ਤਾਦਾਦ ਦੇ ਵਿੱਚ ਹੈਗੇ ਨੇ, ਲੇਕਿਨ ਵਾਈਲਡ ਅਫਸਰ ਜਿਹੜੇ ਨੇ ਹਜੇ ਤੱਕ ਪਹੁੰਚੇ ਨਹੀਂ ਕਿ, ਲੇਕਿਨ ਜੋ ਅਫਸਰ ਨੇ ਉਹ ਤਾਂ ਇੱਥੇ ਪਹੁੰਚ ਚੁੱਕੇ, ਉਹਨਾਂ ਦੀ ਤਾਂ ਅਸੀਂ ਇੰਟਰਵਿਊ ਕਰ ਲਈ ਹੈ, ਲੇਕਿਨ ਗੱਲਬਾਤ ਵੀ ਕਰਾਂਗੇ ਜੋ ਏਰੀਆ ਸਰਕਲ ਦੇ ਇੰਚਾਰਜ ਨੇ। ਤਾਂ ਤੇ ਇਹਨਾਂ ਨੇ ਕਿਹਾ ਕਿ ਵਪਾਰ ਹੈ, ਵਪਾਰ ਦੇ ਅਸੀਂ ਕਰਨਾ ਹੈ। ਤੇ ਹੁਣ ਦੇਖਦੇ ਹਾਂ ਕਿੰਨੀ ਕੁਆਂਟੀਟੀ ਦੇ ਵਿੱਚ ਇਹ ਜੰਗਲੀ ਸ਼ੁਕਰ ਨਿਕਲਦੇ ਨੇ ਤੇ ਕਾਰਵਾਈ ਕੀ ਹੁੰਦੀ ਹੈ। ਮੁਸਲਿਮ ਵੀਰ ਆ, ਸਾਡੇ ਨਾਲ ਗੱਲਬਾਤ ਵੀ ਕਰਦੇ ਹਾਂ। ਵੀਰ, ਕੀ ਖਾਣ ਦੇ ਸ਼ੌਕੀਨ ਹੋ? ਬੱਕਰਾ?
ਬੱਕਰਾ ਜੀ।
ਲੇਕਿਨ ਇੱਥੇ ਮੈਨੂੰ ਖਬਰ ਖਬਰ 'ਚ ਪਤਾ ਲੱਗਿਆ ਕਿ ਬੱਕੇ ਸੂਅਰ ਨੂੰ ਹੀ ਬੱਕਰੇ ਟਿੱਕੇ ਬਣਾ ਕੇ ਵੇਚ ਦਿੱਤੇ ਜਾਂਦੇ ਨੇ, ਫਿਰ ਧਰਮ ਫਿਰ
ਨਹੀਂ ਨਹੀਂ, ਗਲਤ ਹੈ ਜੀ। ਅਗਰ ਇੱਦਾਂ ਦਾ ਇੱਦਾਂ ਕੋਈ ਕਰ ਰਿਹਾ ਤਾਂ ਉਹਨਾਂ ਨੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਤੇ ਬੱਕਰਾ ਬੱਕਰਾ ਖਾਣ ਦੇ ਸ਼ੌਕੀਨ ਜਿਹੜੇ ਨੇ ਉਹਨਾਂ ਨੂੰ ਜੋ ਸੂਅਰ ਮਿਲ ਜਾਵੇ ਖਾਣ ਨੂੰ ਤੇ
ਜੇ ਨਹੀਂ ਨਹੀਂ ਜੀ, ਉਹ ਤਾਂ ਖਾਣਗੇ ਨਹੀਂ ਬਿਲਕੁਲ। ਅਸੀਂ ਸਾਡੇ 'ਚ ਤਾਂ ਉਹ ਸਾਡੇ 'ਚ ਹਰਾਮ ਹੈ ਸਾਡੇ 'ਚ ਅਸੀਂ ਨਹੀਂ ਜੀ।
ਹਰਾਮ ਹੈ। ਫਿਰ ਪਹਿਚਾਣ ਕਿੱਦਾਂ ਹੋ ਗਈ ਕਿ ਗਲਦਾ ਉਹ ਵੀ ਉਹਦਾ?
ਨਹੀਂ, ਬੱਕਰੇ ਬੱਕਰੇ ਦਾ ਪਛਾਣ ਹੈਗਾ ਜੀ, ਅਲੱਗ ਪਛਾਣ ਹੈ ਉਹਦਾ।
ਨਹੀਂ ਬਾਈ, ਮੈਨੂੰ ਹੁਣੇ ਦੱਸਿਆ ਪ੍ਰਧਾਨ ਨੇ ਕਿ ਬੱਕਰੇ ਤੇ ਸੂਅਰ ਦੇ ਮੀਟ ਦੀ ਸੇਮ ਚੀਜ਼ਾਂ ਹੁੰਦੀਆਂ ਨੇ।
ਬਾਕੀ ਮੈਂ ਨਹੀਂ ਤੇ ਜੇ ਜੇ ਨਹੀਂ, ਇਹ ਤਾਂ ਪਤਾ ਨਹੀਂ ਜੀ ਮੈਨੂੰ, ਮੈਂ ਕਦੀ ਦੇ- ਸੂਰ ਦੇਖਿਆ ਹੀ ਨਹੀਂ।
ਹਾਂ,
ਜੇ ਅਗਰ ਉਹ ਇੱਦਾਂ ਦੀ ਕੋਈ ਗੱਲ ਹੈਗੀ ਹੈ ਤਾਂ ਉਹਨਾਂ 'ਤੇ ਪਰਚਾ ਹੋਣਾ ਤੇ ਚਾਹੀਦਾ ਜੀ। ਅਸੀਂ ਆਪ ਕਰਾਵਾਂਗੇ ਕਰਕੇ ਪਰਚਾ, ਜੇ ਅਗਰ ਇੱਦਾਂ ਦੀ ਗੱਲ ਹੈ ਤਾਂ।
ਆਹ ਦੇਖ ਲਓ, ਮੈਂ ਤੁਹਾਡੇ ਸਾਹਮਣੇ ਗੱਲ ਕਰਦਾ ਪ੍ਰਧਾਨ ਨੇ। ਪ੍ਰਧਾਨ ਸਾਹਿਬ ਦੱਸੋ ਵੀਰ ਨੂੰ, ਵੀਰ ਕੋਲ ਖੜੇ ਨੇ, ਕਿ ਕੀ ਕੀ ਕਿੱਦਾਂ ਬੱਕਰੇ ਦੇ ਸੂਅਰ ਦੀ ਪਛਾਣ ਹੋ ਸਕਦੀ ਕੋਈ?
ਨਹੀਂ ਜੇ ਦੇਖੋ ਜੀ, ਜੋ ਇੱਕ ਵਾਰ ਪੀਸ ਹੋ ਗਏ, ਇਹ ਪਤੀਲੇ 'ਚ ਪੈ ਗਿਆ, ਫਿਰ ਥੋੜ੍ਹਾ ਪਛਾਣ ਹੋਣੀ ਆ ਕੀ ਆ ਕੀ ਨਹੀਂ ਹੈਗਾ।
ਹਾਂ ਆ ਸੁਣ ਲਓ, ਫਿਰ ਤੁਹਾਡੇ ਧਰਮ ਤਾਂ ਹਰਾਮ ਹੋ ਗਿਆ।
ਜੀ ਦੇ- ਦੇਖੋ, ਅਸੀਂ ਤਾਂ ਦੇਖਿਆ ਨਹੀਂ ਜੀ ਕਿ ਹਾਂ ਬਈ ਸੂਰ ਕਿੱਦਾਂ ਦਾ ਹੁੰਦਾ, ਬੱਕਰਾ ਦੇਖਿਆ ਬਸ।
ਹਾਂ ਨਹੀਂ ਉਹ ਜੋ ਨਹੀਂ ਨਹੀਂ ਉਹ ਨਹੀਂ ਮੈਂ ਕਹਿ ਰਿਹਾ, ਮੈਂ ਉਹ ਨਹੀਂ ਕਹਿ ਰਿਹਾ, ਜਦੋਂ ਕਟਿੰਗ ਹੋ ਗਈ, ਬਿਲਕੁਲ ਸਹੀ ਗੱਲ ਹੈ, ਜਦੋਂ ਕਟਿੰਗ ਹੀ ਹੋ ਗਈ ਤੇ ਉਸ ਤੋਂ ਬਾਅਦ ਪਤਾ ਕੀ ਲੱਗਣਾ ਕਿਹੜਾ ਬੱਕਰਾ ਸੀ, ਕਿਹੜਾ ਕੁੱਤਾ ਸੀ, ਕਿਹੜਾ ਬਿੱਲੀ ਸੀ, ਕਿਹੜੇ ਕੀ ਉਹਦੇ ਅੰਦਰ ਪਤੀਲੇ 'ਚ।
ਹਾਂ ਹਾਂ ਹਾਂ, ਇਹ ਤਾਂ ਇਹ ਤਾਂ ਗੱਲ ਇਹ ਤਾਂ ਬਿਲਕੁਲ ਬਿਲਕੁਲ ਜੀ, ਇਹ ਤਾਂ ਗੱਲ ਹੈਗੀ ਹੈ, ਇਹ ਨਹੀਂ ਕਰਨਾ ਚਾਹੀਦਾ।
ਪਰ ਨਹੀਂ ਕਰਨਾ ਚਾਹੀਦਾ, ਜਿਹੜੇ ਲੋਕ ਕਰਦੇ ਉਹਨਾਂ ਨੂੰ ਬੰਦ ਕਰਨਾ ਚਾਹੀਦਾ।
ਜੇ ਅਗਰ ਜੇ ਅਗਰ ਇੱਦਾਂ ਦੀ ਕੋਈ ਗੱਲ ਹੈ ਤਾਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਉਹ ਬੈਠਣ ਜੇਲ੍ਹ 'ਤੇ, ਤਾਂ ਕਿ ਦੂਜੇ ਨੂੰ ਵੀ ਸਬਕ ਮਿਲੇ ਕਿ ਹਾਂ ਬਈ ਅਸੀਂ ਇੱਦਾਂ ਨਹੀਂ ਕਰਨਾ।
ਹੂੰ ਕਿਉਂਕਿ ਧਰਮ 'ਚ ਲਿਖਿਆ ਗਿਆ ਸੂਅਰ ਖਾਣਾ ਤੁਹਾਡੇ ਤੇ ਹਰਾਮ ਹੈ,
ਹਰਾਮ ਹੈ ਜੀ, ਬਿਲਕੁਲ ਹਰਾਮ ਹੈ ਸੂਰ।
ਕਿਉਂਕਿ ਸਾਰੀ ਧਰਮ ਹੀ ਭ੍ਰਿਸ਼ਟ ਹੋ ਗਿਆ। ਉਸ ਅੱਲਾਹ ਪਾਕ ਨੂੰ ਅਸੀਂ ਕੀ ਕਵਾਂਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਧਰਮ ਤਾਂ ਸਾਡਾ ਬਿਲਕੁਲ ਨਾਸ਼ ਹੋ ਗਿਆ ਜੀ ਇੱਦਾਂ ਅਗਰ ਇੱਦਾਂ ਦੀ ਗੱਲ ਹੈ ਤੇ।
ਸਾਰੀ ਕੰਟਰੀ ਵਿਕਦਾ, ਲੇਕਿਨ ਮਾਊਂਟਨ ਖਾਂਦੇ ਨੇ, ਮਾਊਂਟਨ ਖਾ ਲੈਂਦੇ ਨੇ, ਮੁਸਲਮਾਨ ਖਾ ਲੈਂਦੇ ਨੇ।
ਕਿਹੜੇ ਮੁਸਲਮਾਨ ਕਿਹੜਾ ਖਾ ਰਿਹਾ?
ਤੂੰ ਦਾ ਬੱਕਰਾ ਕਹਿ ਕੇ
ਆਹ ਦੇਖੋ,
ਕਿੱਥੇ ਕਿੱਥੇ ਵਿਕਦਾ ਵਾ ਸੂਰ ਦਾ ਬੱਕਰਾ ਕਹਿ ਕੇ? ਇੱਕ ਜਗ੍ਹਾ ਤੋਂ ਦੱਸੋ, ਮੇਰੀ ਦੁਕਾਨ ਤੇ ਵਿਕਦਾ ਵਾ, ਕਿੱਥੇ ਵਿਕਦਾ ਵਾ?
ਤੁਹਾਡੇ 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 ਹਾਂ ਤੁਹਾਡੀ ਦੁਕਾਨ ਤੇ ਵਿਕਦਾ, ਹੋਰ ਕਿੱਥੇ ਵਿਕਦਾ?
ਭਾਜੀ, ਪਹਿਲੀ ਗੱਲ ਨਾ,
ਤੁਹਾਡੀ ਵੀ ਦੁਕਾਨ ਆ ਸਾਹਮਣੇ,
ਬਸ ਠੀਕ
ਮੇਰੀ ਗੱਲ
ਤੁਹਾਡਾ ਵੀ ਪਤੀਲਾ
ਆ,
ਸੁਣੋ,
ਖੋਲ ਕੇ ਦਿਖਾ ਦਈਏ।
ਬਸ ਠੀਕ ਆ।
ਮਾਊਂਟਨ ਕਦੇ ਵੀ ਕਦੇ ਵੀ ਮੀਟ ਸੂਰ ਦਾ ਖਾਣਗੇ ਨਹੀਂ। ਹੋਰ ਦੱਸੋ,
ਨਹੀਂ ਉਹ ਨਹੀਂ ਮੈਂ ਕਹਿ
ਕਿਹੜੇ
ਉਹਨਾਂ ਨੂੰ ਉਹਨਾਂ ਨੇ
ਰਿਹਾ,
ਮੁਸਲਮਾਨ ਕਿਉਂ ਖਾਏਂਗੇ ਸੂਰ?
ਹਲਾ- ਉਹਨਾਂ ਨੇ ਉਹਨਾਂ ਦੇ ਉਹਨਾਂ ਦੇ ਮਜ਼ਹਬ ਦੇ ਵਿੱਚ ਲਿਖਿਆ, ਇੱਕ ਮੇਰੀ ਗੱਲ ਮੇਰੀ ਉਹਨਾਂ ਦੇ ਮਜ਼ਹਬ ਦੇ ਵਿੱਚ ਲਿਖਿਆ ਹੋਇਆ ਵੀ ਉਹਨਾਂ ਨੇ ਹਲਾਲ ਖਾਣਾ।
ਨਹੀਂ ਨਹੀਂ ਤੁਸੀਂ ਮੈਂ ਮੈਂ ਸਾਰਾ ਤੁਹਾਨੂੰ ਦੱਸਾਂਗਾ, ਮਜ਼ਹਬ ਵਿੱਚ ਲਿਖਿਆ ਹਾਂ ਹਲਾਲ ਖਾਣਾ, ਬਿਲਕੁਲ।
ਬਿਲਕੁਲ।
ਨਹੀਂ ਮੈਂ ਤੁਹਾਨੂੰ ਉਹ ਨਹੀਂ ਕਹਿ ਰਿਹਾ,
ਸੂਰ ਦੀ
ਮਾਊਂਟਨ।
ਲੇਕਿਨ ਪ੍ਰਧਾਨ ਨੇ ਪ੍ਰਧਾਨ ਨੇ ਇੱਕ ਗੱਲ ਕਹੀ ਕਿ ਅਗਰ ਕੱਟ ਕੇ ਜਦੋਂ ਪਾ ਦਿੱਤਾ ਜਾਵੇ ਤੇ ਬੱਕਰੇ ਤੇ ਸੂਰ ਦਾ ਫਰਕ ਕਿੱਦਾਂ ਪਤਾ ਲੱਗੂਗਾ, ਆਹ ਸਮਝਾਓ।
ਸੂਰ ਦੀ ਦੁਕਾਨ 'ਚ ਆਏਂਗੇ ਬੱਕਰਾ ਖਾਣ?
ਚਾਰ ਚਾਰ ਥੱਪੜ ਖਾਏਗਾ ਇਹ।
ਇੱਕ ਵਾਰ ਪਤੀਲੇ ਪੱਕ ਗਿਆ ਤੇ
ਉਹ ਭਾਜੀ, ਮੁਸਲਮਾਨ ਕਦੀ ਸੂਰ ਦਾ ਮੀਟ ਖਾ ਹੀ ਨਹੀਂ
ਉਹ
ਲੜ ਵੀ ਗਏ।
ਸਕਦਾ, ਸਾਨੂੰ ਪਤਾ ਇਸ ਗੱਲ ਦਾ।
ਬਾਈ ਜੀ, ਤੁਸੀਂ ਗੱਲ ਫੋਲੋ ਹੀ ਨਹੀਂ ਕਰ ਰਹੇ ਮੇਰੀ।
ਮੁਸਲਮਾਨ, ਇੱਕ ਮਿੰਟ ਭਾਜੀ, ਇੱਕ ਮਿੰਟ ਗੱਲ,
ਉਹ ਯਾਰ ਜਿਹੜਾ ਬਣ ਗਿਆ ਪਤੀਲੇ ਪਤਾ ਲੱਗੂਗਾ, ਜਿਹੜਾ ਕੋਈ ਬਣ ਗਿਆ ਜੇ ਬੱਕਰੇ ਦਾ ਹੈਗਾ ਸੂਰ ਦਾ ਲੱਗੂ ਪਤਾ।
ਏਦਾਂ ਨਹੀਂ ਪਤਾ ਲੱਗਦਾ।
ਲੱਗ ਸਕਦਾ ਪਤਾ ਨਹੀਂ ਲੱਗ ਰਿਹਾ ਨਾ, ਉਹ ਗੱਲ ਹੀ ਕਹਿ ਰਹੇ ਨੇ ਤੁਹਾਨੂੰ ਉਹ।
ਆ ਤਾਂ ਉਹੀ ਚੀਜ਼ ਕਹਿ ਰਹੇ ਆ ਵੀ ਨਹੀਂ ਬਣਨ ਤੇ ਵੀ ਜਿਹੜਾ ਚੀਜ਼ ਮੇਰਾ ਕਹਿਣਾ ਭਾ, ਜੋ ਇਹ ਚੀਜ਼ਾਂ ਕਰਦੇ ਆ ਉਹਨੂੰ ਬੰਦ ਕਰਨ, ਨਹੀਂ ਬੰਦ ਕਰਨ ਉਹਨਾਂ ਦਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਗੱਲ ਖਤਮ, ਚਾਹੇ ਇਹ ਆ ਚਾਹੇ ਇਹ ਆ ਜਾਂ ਜਿਹੜਾ ਮਰਜ਼ੀ ਸੂਰ ਵਾਲਾ ਹੈਗਾ, ਸਾਰੇ ਸੂਰ ਵਾਲੇ ਖੜੇ ਨੇ ਇੱਥੇ।
ਬਿਲਕੁਲ, ਇੱਕ ਵਾਜਿਬ ਗੱਲ ਆ।
ਵੀ ਧਰ ਧਰਮ ਦੇ ਖਿਲਾਫ ਏਦਾਂ ਕੋਈ ਕੰਮ ਨਹੀਂ ਹੋਣਾ ਚਾਹੀਦਾ।
ਹੂੰ
ਕੱਲ ਨੂੰ ਕੋਈ ਧਰਮ ਦੇ ਖਿਲਾਫ ਕੋਈ ਗੱਲ ਮੁੱਦਾ ਵੱਧ ਗਿਆ, ਕੌਣ ਜ਼ਿੰਮੇਦਾਰ ਹੈਗਾ? ਪ੍ਰਸ਼ਾਸਨ ਜ਼ਿੰਮੇਦਾਰ ਹੈਗਾ ਜਾਂ ਸੂਰ ਵੇਚਣ ਵਾਲੇ ਜ਼ਿੰਮੇਦਾਰ ਹੈਗੇ ਨੇ?
ਹੂੰ
ਉਦੋਂ ਕਿਸੇ ਨੇ ਅੱਗੇ ਨਹੀਂ ਆਉਣਾ ਹੈਗਾ।
ਅਸੀਂ ਤਾਂ ਸੂਰ ਹੀ ਵੇਚ ਰਹੇ ਨੇ, ਸਾਨੂੰ ਕੀ ਪਤਾ ਉਹ ਅਗਲਾ ਬੱਕਰਾ ਵੇਚੇ ਜੋ ਵੇਚੇ, ਸਾਨੂੰ ਕੀ ਲੈਣਾ ਉਸੇ।
ਹੂੰ ਤੁਸੀਂ ਗੱਲ ਅੰਡਰਸਟੈਂਡ ਨਹੀਂ ਕਰ ਪਾਏ।
ਅਸੀਂ ਤਾਂ ਸੂਰ ਭਾਈ, ਅਸੀਂ ਸੂਰ ਵੇਚ ਰਹੇ ਨੇ, ਸਾਡੇ ਕੋਲ ਸੂਰ ਕੀ ਦੁਕਾਨ ਨੇ, ਸਾਡੀ ਬੱਕਰੀ ਦੁਕਾਨ ਕਹੀਂ ਹੈ। ਬੱਕਰੇ ਵਾਲਾ ਜਾਂ क्या कर रहा क्या नहीं कर रहा, ਉਹ ਬੱਕਰੇ ਵਾਲੇ ਨੂੰ ਪੁੱਛੋ ਤੁਸੀਂ ਜਾ ਕੇ।
ਲੇਕਿਨ ਇੱਕ ਵੱਡਾ ਇਹਦੇ ਸਵਾਲ ਹੈ, ਇਹਦੇ 'ਚ ਇੱਕ ਵੱਡਾ ਸਵਾਲ ਆਇਆ ਹੈਗਾ ਕਿ ਇਹ ਆਂਦਾ ਕਿੱਥੋਂ ਸਮਾਨ?
ਸਾਡੇ ਕੋਲ ਭਾਈ ਜਿੱਦਾਂ ਮਰਜ਼ੀ ਮਾਲ ਲੈਣਾ ਹੋਊਗਾ ਅਸੀਂ ਦੇਣਗੇ, ਠੀਕ ਹੈ ਨਾ।
ਬਿਲਕੁਲ, ਲੇਕਿਨ ਜੋ ਵਾਈਲਡ ਅਫਸਰ ਨੇ, ਲੇਕਿਨ ਗੱਲਬਾਤ ਵੀ ਕਰ ਲੈਂਦੇ ਅਸੀਂ। ਛੋਟਾ ਜਿਹਾ ਸਵਾਲ ਆ, ਮੈਂ ਜਾਵਾਂ ਕਿਉਂਕਿ ਤੁਹਾਡੇ ਅਫਸਰ ਨੇ ਤਾਂ ਬੜਾ ਟਾਈਮ ਲਗਾਤਾ, ਪਤਾ ਨਹੀਂ ਵੀਆਈਪੀ ਡਿਊਟੀ 'ਚ ਹੋਣੇ ਨੇ ਕਿੱਥੇ, ਵੀਆਈਪੀ ਡਿਊਟੀ 'ਚ ਹੋਣੇ ਆ। ਨਹੀਂ, ਇੱਕ ਛੋਟਾ ਜਿਹਾ ਸਵਾਲ ਆ ਮੇਰਾ, ਤੁਸੀਂ ਪਹਿਲੇ ਵੀ ਕਾਰਵਾਈ ਕੀਤੀ, ਹੁਣ ਵੀ ਕਰ ਰਹੇ ਹੋ, ਕੀ ਕਾਰਵਾਈ ਕਿਉਂ ਨਹੀਂ ਹੁੰਦੀ?
ਮੈਂ ਦੱਸਦਾ ਤੁਹਾਨੂੰ।
ਲਗਾਤਾਰ ਰੇਡ ਵੀ ਕਰਦੇ ਹੋ, ਸਮਝਾ ਕੇ ਵੀ ਆਉਂਦੇ ਹੋ।
ਹਾਂਜੀ, ਉਹ ਉਹ ਦੱਸਣਗੇ ਤੁਹਾਨੂੰ, ਹੁਣੇ ਪਹੁੰਚ ਕੇ ਦੱਸਣਗੇ, ਦੋ ਮਿੰਟ 'ਚ ਆ ਰਹੇ ਆ। ਮੈਂ ਉਹਨਾਂ ਤੋਂ ਬਿਨਾਂ ਇੱਕ ਵੀ ਬਿਆਨ ਨਹੀਂ ਦੇ ਸਕਦਾ ਕਿਉਂਕਿ ਮੇਰਾ ਏਰੀਆ ਨਹੀਂ ਹੈਗਾ।
ਨਹੀਂ
ਜੇ ਮੇਰਾ ਏਰੀਆ ਹੁੰਦਾ ਨਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੇਣਾ।
ਨਹੀਂ ਵੀਰ, ਮੈਂ ਪਤਾ ਕੀ, ਨਹੀਂ ਨਹੀਂ ਮੈਂ ਤੁਸੀਂ ਵੀ ਇੱਥੇ ਖੜੇ ਹੋ, ਤੁਹਾਨੂੰ ਆਏ ਨੂੰ ਵੀ ਪੰਤਾਲੀ ਮਿੰਟ ਹੋ ਗਏ ਸਮਾਂ ਦੇਖ ਕੇ, ਮੈਨੂੰ ਉੱਥੇ ਖੜੇ ਨੂੰ ਵੀ ਡੇਢ ਘੰਟਾ ਹੋ ਗਿਆ, ਲੇਕਿਨ ਹਜੇ ਤੱਕ ਅਫਸਰ ਸਾਹਿਬ ਨੇ ਟਾਈਗਰ ਸਫਾਰੀ ਤੋਂ ਆਉਣਾ ਸੀਗਾ, ਟਾਈਗਰ ਸਫਾਰੀ ਜਲੰਧਰ ਬਾਈਪਾਸ ਇੰਨੀ ਦੂਰ ਤਾਂ ਹੈ ਨਹੀਂਗਾ।
ਉਹਨਾਂ ਨੂੰ ਆ ਲੈਣ ਦਿਓ। ਉਹਨਾਂ ਦੀ ਨਾ ਜਿਹੜੀਆਂ ਸਟੈਂਪ ਵਗੈਰਾ ਜਾਂ ਕਈ ਕਾਗਜ਼ ਜਿਹੜੇ ਪੇਪਰ ਚੱਕਣੇ ਸੀ, ਪੁਰਾਣੀ ਫਾਈਲ ਹੈ ਇਹਨਾਂ ਇਹਦਾ ਕੇਸ ਹੋਇਆ ਹੋਇਆ, ਉਹ ਨਾਲ ਚੱਕਣਾ ਸੀ ਉਹਨਾਂ ਨੇ, ਉਹਦੇ ਕਰਕੇ ਟਾਈਮ ਲੱਗ ਗਿਆ।
ਹੂੰ ਹੂੰ ਹੁਣ ਕਿੱਥੇ ਪਹੁੰਚੇ, ਐਗਜ਼ੈਕਟ ਕਿੱਥੇ ਨੇ?
ਐਗਜ਼ੈਕਟ ਬਿਲਕੁਲ ਨੇੜੇ ਹੀ ਆ ਗਏ, ਇੱਕ ਮਿੰਟ 'ਚ ਤੁਹਾਡੇ ਕੋਲ ਆ ਗਏ। ਆ ਤੁਹਾਨੂੰ ਮੈਂ ਨੰਬਰ ਹੀ ਦੇ ਦਿੰਦਾ, ਨੰਬਰ ਗੱਲ ਕਰ ਲਓ।
ਚਲੋ ਇੱਕ, ਲੇਕਿਨ ਚਲੋ ਮੌਕੇ ਤੇ ਆ ਹੀ ਰਹੇ ਨੇ।
ਹਾਂਜੀ ਹਾਂਜੀ ਆ।
ਵਾਈਲਡ ਅਫਸਰ ਨਰਿੰਦਰ ਨੇ, ਉਹ ਇੱਥੇ ਪਹੁੰਚ ਚੁੱਕੇ ਹੋਏ ਨੇ, ਵਾਈਲਡ ਅਫਸਰ ਵੀ ਇੱਥੇ ਪਹੁੰਚ ਚੁੱਕੇ ਨੇ। ਤੇ ਜਿਹੜਾ ਤੁਹਾਨੂੰ ਟੀਮ ਦਿਖਾ ਰਹੇ ਆ ਕਿ ਅੰਦਰੋਂ ਦਰਵਾਜ਼ਾ ਜਿਹੜਾ ਹੁਣੇ ਖੁੱਲ੍ਹਾ ਹੋਇਆ ਸੀਗਾ ਉਹ ਬੰਦ ਕਰ ਲਿੱਤਾ ਗਿਆ ਵਾ। ਜਦੋਂ ਨਰਿੰਦਰ ਜੀ ਇੱਥੇ ਪਹੁੰਚਦੇ ਨੇ,
ਉੱਪਰ ਹੈਗੇ ਨਾ, ਤਾਲਾ ਲਾਤਾ ਅੰਦਰੋਂ।
ਚਲੋ ਵਾਈਲਡ ਅਫਸਰ ਤਾਂ ਇੱਥੇ ਆ ਗਏ ਨੇ, ਨਰਿੰਦਰ ਜੀ ਆਪ ਹੀ ਤਾਲਾ ਖੋਲ੍ਹਣਗੇ। ਉਹ ਕਦੇ ਜਦੋਂ ਅਫਸਰ ਆਏ ਤੇ ਉਹ ਵੀ ਆਇਡੈਂਟੀਫਾਈ ਆਇਡੈਂਟੀਫਾਈ ਕਰ ਲੈਣਗੇ। ਉਹ ਇਹ ਖੜੇ ਨੇ,
ਉਹ ਭਾਈ ਮੈਂ ਕਿਸੇ ਦਾ ਭਰਾ ਭਰੂ ਨਹੀਂ, ਮੈਂ ਸਾਨੀਆਂ ਰਹਿੰਦਾ ਵਾ।
ਨਹੀਂ ਇਹ ਕਰ ਰਹੇ ਨੇ ਫੋਨ, ਇਹ ਅੰਦਰ ਹੀ ਸੀਗੇ, ਇਹ ਕਰ ਰਹੇ ਨੇ ਫੋਨ। ਤੁਸੀਂ ਆਹ ਆਵਾਜ਼ ਮਾਰੋ, ਤੁਹਾਡੀ ਆਵਾਜ਼ ਨਾ ਖੋਲ ਦੇਣਗੇ। ਲੈ ਹੁਣ ਤਾਂ ਖੁੱਲ੍ਹਾ ਸੀਗਾ, ਹੁਣ ਮਾਲਿਕ ਦੇ ਆਉਣ ਤੇ ਬੰਦ ਹੋ ਗਿਆ। ਚਲੋ ਜਦੋਂ ਹੁਣੇ ਅੰਦਰਲੇ ਸ਼ੋਰ ਸਾਡੇ ਕੋਲ ਹੈਗੇ ਸੀਗੇ, ਲੇਕਿਨ ਨਰਿੰਦਰ ਜੀ ਮੌਜੂਦ ਨੇ। ਨਰਿੰਦਰ ਜੀ, ਤੁਹਾਡੇ ਆਉਣ ਤੋਂ ਪਹਿਲੇ ਚੰਦ ਮਿੰਟਾਂ ਦੀ ਦੇਰ ਹੈਗੀ ਹੈ ਕਿ ਦਰਵਾਜ਼ਾ ਖੁੱਲ੍ਹਾ ਸੀਗਾ, ਵੀਰ ਇੱਥੇ ਹੀ ਮੌਜੂਦ ਸੀਗੇ, ਸੋ ਪਹਿਲੇ ਵੀ ਕਾਰਵਾਈ ਕੀਤੀ ਗਈ ਸੀਗੀ, ਤਿੰਨ ਦਿਨ ਤੁਹਾਡੇ ਮੁਲਾਜ਼ਮ ਇੱਥੇ ਹੀ ਰਹੇ ਸੀਗੇ, ਲੇਕਿਨ ਸਰ ਇਹ ਰੁਕਦੇ ਕਿਉਂ ਨਹੀਂ ਗੇ? ਤੁਹਾਡੇ ਵੱਲੋਂ ਹਮੇਸ਼ਾ ਵਾਰਨਿੰਗ ਦਿੱਤੀ ਜਾਂਦੀ ਤਾਂ ਵੀ ਰੁਕਦੇ ਨਹੀਂ। ਕੀ ਕਾਰਵਾਈ ਕੀਤੀ ਜਾ ਸਕਦੀ ਸਰ ਇਹਨਾਂ ਤੇ?
ਦੇਖੋ ਜੀ, ਜਿਹੜਾ ਚੋਰ ਆ ਜਾਂ ਜਿਹੜਾ ਕ੍ਰਿਮੀਨਲ ਮਾਈਂਡਡ ਆ, ਉਹਨੂੰ ਆਪਾਂ ਸਮਝਾ ਕੇ ਮੁੱਖ ਧਾਰਾ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਜੀ
ਉਹਦਾ ਦਿਮਾਗ ਚੇਂਜ ਹੋਣਾ ਤਾਂ ਉਹਨੇ ਮੈਂਟਲੀ ਜਿਹੜਾ ਆ ਉਹ ਆਪਣੇ ਆਪ ਹੀ ਚੇਂਜ ਹੋਣਾ ਵੀ ਮੈਂ ਕੰਮ ਨਾ ਕਰਾਂ, ਇਹ ਗਲਤ ਆ।
ਜੀ ਜੀ
ਇਹ ਡੇ ਬਾਈ ਡੇ ਇਹਨਾਂ ਨੂੰ ਸਮਝਾਇਆ ਵੀ, ਵਾਰਨ ਵੀ ਕੀਤਾ ਸੀ। ਜਦੋਂ ਮੈਂ ਰੀਸੈਂਟਲੀ ਮੇਰੇ ਕੋਲੇ ਆਰਜੀ ਚਾਰਜ ਆਇਆ Ludhiana ਚਿੜੀਆ ਘਰ ਦਾ, ਮੇਰੇ ਕੋਲੇ ਆਲਰੇਡੀ ਕੰਮ ਬਹੁਤ ਆ, ਬਟ ਇਹਨਾਂ ਨੂੰ ਸਮਝਾਤਾ ਸੀਗਾ ਕਿ ਵੀ ਇਹੋ ਜਿਹੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ।
ਜੀ ਜੀ ਜੀ
ਮੈਂ ਇਹਨੂੰ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦਾ, ਨਾ ਮੈਂ ਗਲਤ ਕੰਮ ਬਰਦਾਸ਼ਤ ਕਰਦਾ ਨਾ।
ਜੀ। ਲੇਕਿਨ ਹੁਣ ਫੇਰ ਦੁਬਾਰਾ ਗਲਤੀ ਕਰਤੀ।
ਗਲਤੀ ਕਰੂਗੀ, ਸਜ਼ਾ ਭੁਗਤੋਗੇ।
ਲੇਕਿਨ ਸਰ, ਇੱਥੇ ਅਫੈਂਸ ਕਿਹੜਾ ਲੱਗਦਾ ਹੈ?
ਇਹ 'ਤੇ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਜਿਹੜਾ ਅਮੈਂਡਮੈਂਟ ਐਕਟ ਆ, ਉਹਦੇ ਜਿਹੜੇ ਆ ਸੈਕਸ਼ਨਸ ਉਹਦੇ ਲੱਗਣਗੇ। ਦੇਖਦੇ ਆ ਕੀ ਆ ਇਹਦੇ ਅੰਦਰ।
ਜੀ।
ਮੈਂ ਹੁਣ ਆਇਆ ਤੇ ਦੇਖਦਾ ਇਹਦੇ ਅੰਦਰ ਹੈ ਕੀ ਆ। ਤੇ
ਲੇਕਿਨ ਨਰਿੰਦਰ ਜੀ, ਇੱਕ ਜਦੋਂ ਅਫਸਰ ਪਹੁੰਚ ਜਾਂਦਾ ਨਾ, ਜਦੋਂ ਅਫਸਰ ਪਹੁੰਚ ਜਾਂਦਾ, ਵੀਰ ਖੜੇ ਸੀਗੇ ਇੱਥੇ, ਦਰਵਾਜ਼ਾ ਖੁੱਲ੍ਹਾ ਸੀਗਾ, ਓਪਨ ਸੀਗਾ, ਜਾ ਸਕਦੇ।
ਹੂੰ
ਇਹਨਾਂ ਨੂੰ ਭਣਕ ਲੱਗੀ ਤੁਸੀਂ ਆ ਰਹੇ ਹੋ, ਇਹਨਾਂ ਨੂੰ ਜਦੋਂ ਭਣਕ ਲੱਗੀ ਤੁਸੀਂ ਆ ਰਹੇ ਹੋ ਤਾਂ ਦਰਵਾਜ਼ਾ ਅੰਦਰੋਂ ਇਮੀਡੀਏਟਲੀ ਬੰਦ ਕਰਤਾ, ਉੱਤੇ ਹੈਗੇ ਨੇ, ਲੇਕਿਨ ਤਾਂ ਵੀ
ਹੂੰ ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ ਇਹ। ਇਹ ਪੁਲਿਸ ਬੁਲਾ ਲੈਣਾ, ਮੈਂ ਹੁਣੇ ਪੁਲਿਸ ਨੂੰ ਫੋਨ ਕਰਨ ਲੱਗਾ ਸੀ।
ਜੀ
ਮੈਂ ਪੁਲਿਸ ਬੁਲਾ ਕੇ ਕਾਰਵਾਈ ਕਰ ਦਾਂਗਾ।
ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਿਲਕੁਲ ਜੀ ਬਿਲਕੁਲ, ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ ਇਹਦੇ ਤੇ।
ਅਗਰ ਜਿਹੜੇ ਚੋਰੀ ਛੁਪੇ ਕੰਮ ਕਰਦੇ ਨੇ।
ਐਫ ਉਹ ਸਾਰੇ ਕੋਈ ਵੀ ਮੇਰੇ ਵੱਲੋਂ ਤੇ ਫੋਰੈਸਟ ਡਿਪਾਰਟਮੈਂਟ ਵੱਲੋਂ ਇਹ ਇੱਕ ਮੈਸੇਜ ਦੇ ਦਿਓ ਤੁਸੀਂ ਲੁਧਿਆਣੇ ਵਾਸੀਆਂ ਨੂੰ, ਕੋਈ ਵੀ ਜੇ ਕੋਈ ਵੀ ਨਜਾਇਜ਼ ਜਾਨਵਰਾਂ ਦੀ ਤਸਕਰੀ ਜਾਂ ਨਾ ਜਾਨਵਰਾਂ ਦਾ ਨਾਲ ਕੋਈ ਮਿਸਬਿਹੇਵ ਕਰਦਾ ਜਾਂ ਕੋਈ ਵੀ ਸਰਕਾਰ ਦੀਆਂ ਗਾਈਡਲਾਈਨਸ ਦੇ ਮੁਤਾਬਕ ਜੰਗਲੀ ਜਾਨਵਰਾਂ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਛੇੜਛਾੜ ਕਰਦਾ, ਉਹ ਬਖਸ਼ਿਆ ਨਹੀਂ ਜਾਊਗਾ।
ਜੀ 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 ਜੀ।
ਉਹਦੇ ਤੇ ਕਾਨੂੰਨ ਦੇ ਮੁਤਾਬਕ ਕਾਰਵਾਈ ਜ਼ਰੂਰ ਕੀਤੀ ਜਾਊ।
ਲੇਕਿਨ ਇਹ ਕੰਪਲੇਂਟਡ ਨੇ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀਗਾ, ਤਿੰਨ ਸ਼ਖਸ ਜਿਨ੍ਹਾਂ ਨੇ ਸਾਨੂੰ ਸੂਚਨਾ ਦਿੱਤੀ ਸੀਗੀ, ਇਹ ਨੇ ਜੀ ਜੋ ਇੱਥੇ ਧੜੱਲੇ ਨਾਲ ਕਹਿ ਰਹੇ ਸਵੇਰੇ ਗੱਡੀ ਆਈ, ਨੱਬੇ ਸ਼ੁੱਕਰ ਆਏ ਸਵੇਰੇ, ਨੱਬੇ ਜੰਗਲੀ ਸੂਅਰ। ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਕੰਪਲੇਂਟ ਕਹਿੰਦੇ ਅਸੀਂ ਵੀ ਦੇਣੀ ਹੈ।
ਕੋਈ ਨਹੀਂ, ਇਹਨਾਂ ਦੇ ਕੋਈ ਗੱਲ ਨਹੀਂ, ਨੋ ਮੋਸਟ welcome. ਤੁਸੀਂ ਰਿਟਨ ਕੰਪਲੇਂਟ ਦਿਓ ਆਪਣੀ, ਠੀਕ ਹੈ। ਰਿਟਨ ਕੰਪਲੇਂਟ ਦੇ ਉੱਤੇ ਆਪਾਂ ਇਹਨਾਂ ਦੇ ਉੱਤੇ ਹੋਰ ਮਜ਼ਬੂਤੀ ਨਾਲ ਆਪਾਂ ਵੀ ਸਾਡੇ ਸੋਲਿਡ ਬੇਸ ਸੋਲਿਡ ਹੋ ਜਾਊਗਾ।
ਸੋਲਿਡ ਹੋ ਜਾਓਗੇ, ਬੇਸ ਸੋਲਿਡ ਹੋ ਜਾਏਗਾ। ਜੀ ਬਿਲਕੁਲ। ਨਰਿੰਦਰ ਜੀ ਨੇ ਜਦੋਂ ਉੱਥੇ ਪਹੁੰਚਦੇ ਨੇ, ਦਰਵਾਜ਼ਾ ਅੰਦਰੋਂ ਬੰਦ ਕਰ ਲਿੱਤਾ ਜਾਂਦਾ ਵਾ, ਲੇਕਿਨ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਕਿ ਜਦੋਂ ਅਫਸਰ ਜਦੋਂ ਆਵੇ ਤਾਂ ਦਰਵਾਜ਼ਾ ਬੰਦ ਕਰ ਲਓ, ਲੇਕਿਨ ਸਾਡੇ ਕੋਲੋਂ ਵਿਜ਼ੂਅਲ ਆ ਗਏ ਜਿਹਦੇ ਵਿੱਚ ਸ਼ੁੱਕਰ ਜਿਹੜੇ ਸੂਅਰ ਜੰਗਲੀ ਨੇ ਉਹ ਪਏ ਹੋਏ ਨੇ। ਲੇਕਿਨ ਇਹਨਾਂ ਨੇ ਸਾਫ਼ ਚੇਤਾਵਨੀ ਦਿੱਤੀ ਹੈ, Ludhiana ਸ਼ਹਿਰ ਦੇ ਆਵਾਮ ਨੂੰ ਸਾਫ਼ ਚੇਤਾਵਨੀ ਦਿੱਤੀ ਹੈ, ਆਵਾਮ ਜਿਹੜੀ ਆ ਕੰਮ ਕਰਦੀ ਹੈ, ਜਿਹੜੀ ਜਾਨਵਰ ਜੰਗਲੀ ਜਾਨਵਰਾਂ ਦੇ ਨਾਲ ਅਤਿਆਚਾਰ ਕਰਦੀ ਹੈ ਜਾਂ ਕਿਸੇ ਜਾਨਵਰ ਨਾਲ ਅਤਿਆਚਾਰ ਕਰਦੀ ਹੈ, ਉਹ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਵਾਈਲਡ ਅਫਸਰ ਜਿਹੜੇ ਨੇ ਹੁਣ ਕਹਿ ਸਾਫ਼ ਕਹਿਤਾ ਕਿ ਕੋਈ ਵੀ ਹੁਣ ਬਖਸ਼ਿਆ ਨਹੀਂ ਜਾਣਾ, ਕਿਉਂਕਿ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਜੰਗਲੀ ਜਾਨਵਰਾਂ ਨੂੰ ਬਚਾਉਣਾ ਸਾਡਾ ਇੱਕ ਬਖੂਬੀ ਕਾਰਜ ਵੀ ਬਣਦਾ ਤੇ ਅਸੀਂ ਉਸ ਦੇ ਉੱਤੇ ਬਰਕਰਾਰ ਵੀ ਰਵਾਂਗੇ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.